ਸੀਂਚੇਵਾਲ ਜੀ ਆਉਂਦੇ ਨੇ, ਉਹਨਾਂ ਥੱਲੇ 60-60 ਲੱਖ ਦੀਆਂ ਗੱਡੀਆਂ ਤੇ ਆਣ ਕੇ ਗੱਡੀ 'ਚ ਬਹਿ ਕੇ ਮਾੜੀ ਬੋਟ ਆਪਦੀ ਨਾਲ ਲਿਆਉਂਦੇ ਆ, ਉਹਦੇ ਵਿੱਚ ਵੀਡੀਓ ਬਣਾ ਕੇ ਉਸੇ ਟਾਈਮ ਵਾਪਸ ਚੱਲ ਜਾਂਦੇ। ਇਹਨਾਂ ਸੰਤਾਂ ਮਹਾਂਪੁਰਸ਼ਾਂ ਵਾਂਗੂ ਇਹ ਨਹੀਂ ਆਪਦੀ, ਹਾਂਜੀ, ਫਿਰ ਨਾਲ ਹੀ ਲੈ ਜਾਂਦੇ ਆ।
ਅੱਛਾ, ਵੋਟ ਵੀ ਆਪਦੀ ਲਿਆ ਕੇ ਨਾਲ ਹੀ ਲੈ ਜਾਂਦੇ ਆ
ਸਰਕਾਰਾਂ ਦੀ ਜਦੋਂ ਆਹ ਬੰਨ ਟੁੱਟੂ ਫੇਰ ਨਿਭਾਵਾਂਗੇ। ਅਜੇ ਕਹਿੰਦੇ ਪਾਣੀ ਨਹੀਂ ਆਇਆ, ਜੇ ਧੁੱਸੀ ਵਾਲਾ ਬੰਨ ਟੁੱਟੂਗਾ ਫੇਰ ਆਵਾਂਗਾ ਹੜ੍ਹ ਆਇਆ। ਅਜੇ ਸਰਕਾਰ ਨੂੰ ਹੜ੍ਹ ਨਹੀਂ ਮੰਨਦੀ।
ਅੱਛਾ,
23 ਨੂੰ ਵੀ ਜ਼ਿਆਦਾ ਐਰਕੀ 23 ਨੂੰ ਬਰਬਾਦੀ ਜੇ ਫਿਰ ਪੁੱਛੋ ਤੇ 23 ਨੂੰ ਵੀ ਜ਼ਿਆਦਾ ਹੋ ਗਈ ਆ।
ਪਾਣੀ ਇੰਨਾ ਛੱਡਣ ਤੋਂ ਪਹਿਲਾਂ ਸੂਚਿਤ ਵੀ ਨਹੀਂ ਕੀਤਾ ਗਿਆ ਵੀ ਤੁਸੀਂ ਉੱਠ ਹੀ ਜਾਓ, ਕਿਉਂਕਿ ਨਿੱਕੇ ਨਿੱਕੇ ਬੱਚੇ ਆ, ਕਿਹਾ ਵੀ ਨਹੀਂ ਗਿਆ, ਨਿੱਕੇ ਨਿੱਕੇ ਬੱਚੇ ਆ, ਰਾਤ ਸੁੱਤੇ ਪਏ ਆ, ਦਿਨੇ ਉੱਠ ਕੇ ਵੇਖਿਆ ਥੱਲੇ ਪਾਣੀ ਆ।
ਮਤਲਬ ਕਿਹਾ ਵੀ ਨਹੀਂ ਗਿਆ।
ਉਹਨਾਂ ਦੇ ਘਰ ਤੋਂ ਬੰਨ ਇੰਨਾ ਕੁ ਰਹਿ ਗਿਆ ਜਿੰਨਾ ਕੁ ਵੀਰ ਖੜਾ। ਅੱਜ ਸ਼ਾਇਦ ਰਾਤ ਨੂੰ ਜਾਂ ਕੱਲ੍ਹ ਉਹਦਾ ਘਰ ਜਿਹੜਾ ਦਰਿਆ ਵਿੱਚ ਡਿੱਗ ਪਊਗਾ।
ਓਕੇ।
ਬਿਲਕੁਲ ਉਹ ਗਰੀਬਣੀ ਮਾਈ, ਉਹਦਾ ਕੋਈ ਵੀ ਆਸਰਾ ਨਹੀਂ, ਬਿਲਕੁਲ ਗਰੀਬ ਘਰ ਉਹਦਾ। ਅੱਜ ਰਾਤ ਜਾਂ ਕੱਲ੍ਹ ਹੋ ਸਕਦਾ ਦਰਿਆ 'ਚ ਘਰ ਡਿੱਗ ਪਵੇ, ਬਿਲਕੁਲ ਕੰਢੇ ਚਲੇ ਗਿਆ।
ਉੱਥੇ ਇੱਕ ਘਰ ਆ, ਉਹਦਾ 2023 ਦੇ ਵਿੱਚ ਘਰ ਵੀ ਢਹਿ ਗਿਆ ਸਮੇਤ ਸਮਾਨ, ਕੁਛ ਨਹੀਂ ਮਿਲਿਆ। ਉਹਦਾ ਦੋ ਭੈਣਾਂ ਆ, ਤਿੰਨ ਭੈਣਾਂ, ਇੱਕ ਭਰਾ ਛੋਟਾ ਜਿਹਾ ਬੱਚਾ, ਇਹਦੇ ਇੱਕ ਬੱਚੇ ਜਿੱਡਾ, ਤੇ ਉਹਦਾ ਮਾਤਾ ਤੇ ਪਿਤਾ ਉਹ ਡਿਪਰੈਸ਼ਨ ਦੇ ਵਿੱਚ ਚਲੇ ਗਏ ਆ। ਹੁਣ ਉਹ ਘਰ ਉਹਨਾਂ ਨੇ ਐਤਕੀ ਤਿਆਰ ਕੀਤਾ ਸੀ, ਹੁਣ ਫੇਰ ਪਾਣੀ ਟੁੱਟ ਗਿਆ। ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਆ। ਹੁਣ ਉਹ ਫੇਰ ਵਿਚਾਰੇ ਆਪਦਾ ਸਮਾਨ ਲੈ ਕੇ ਇੱਥੇ ਆਏ ਆ।
ਉਹ ਜੇ ਥੋੜਾ ਥੋੜਾ ਕਰਕੇ ਛੱਡੀ ਜਾਂਦੇ, ਉਹਨੂੰ ਦਰ ਖੋਲ੍ਹੇ ਹੁੰਦੇ, ਮਿੱਟੀ ਰੁੜਦੀ ਜਾਂਦੀ ਤੇ ਆਹ ਜਿਹੜਾ ਪਾਣੀ ਪਿੱਛੇ ਇੰਨਾ ਆਫਤ ਜਿਹੜੀ ਆਈ ਆ ਲੋਕਾਂ ਵਾਸਤੇ, ਇਹ ਆਉਣੀ ਨਹੀਂ।
ਇਹ ਵੀ ਜਿਹੜਾ ਆਹ ਜਗ੍ਹਾ ਨਾ ਜੀ, ਇਹ ਦਰਿਆ।
ਇਹਨਾਂ ਨੇ ਕੋਈ ਘੱਟ ਤੋਂ ਘੱਟ ਵੀ ਕੋਈ 7-8 ਸਾਲ ਤੋਂ ਲੈ ਕੇ ਇਹੋ ਹੀ ਸਿਲਸਿਲਾ ਚੱਲ ਰਿਹਾ।
ਹੁਣ ਵੇਖ ਲਓ ਵੀ ਜਿਵੇਂ ਜਿਵੇਂ ਸ਼ਾਮਾਂ ਪਈ ਜਾਂਦੀਆਂ ਨਾ, ਮਹਾਂਪੁਰਖ ਟਿਕੇ ਹੋਏ ਆ, ਜਾਂ ਫਿਰ ਇੱਥੇ ਆਪਣਾ ਅੱਗੇ ਕੈਂਪ ਲੱਗਾ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹ ਸਿੰਘ ਇੱਥੇ ਨੇ, ਬਾਕੀ ਸਾਰੇ ਇੱਥੋਂ ਚਲੇ ਗਏ। ਤੇ ਜਦੋਂ ਇੱਥੇ ਦਿਨ ਚੜ੍ਹ ਗਿਆ, 10 ਵੱਜ ਗਏ, ਇੱਥੇ ਕੁਰਬਲ ਕੁਰਬਲ ਹੁੰਦੀ ਹੋਣੀ ਫੋਟੋਆਂ ਦੀ ਤੇ ਮੰਤਰੀਆਂ ਸੰਤਰੀਆਂ ਦੀ। 23 ਦੇ ਵਿੱਚ ਪਾਣੀ ਆਇਆ ਸੀਗਾ, ਆਸ ਸੀ ਕਿ ਐਤਕੀ ਉੱਠ ਜਾਵਾਂਗੇ, ਤੇ 25 ਦੇ ਵਿੱਚ ਫੇਰ ਆ ਗਿਆ ਵੀ ਉਹ ਉੱਠਣ ਯੋਗ ਨਹੀਂ ਰਹੇ।
ਕੁਦਰਤ ਦੀ ਮਾਰ ਜਦੋਂ ਵੀ ਪੈਂਦੀ ਹੈ, ਕਹਿੰਦੇ ਇੱਕੋ ਦਮ ਹੀ ਸਭ ਨੂੰ ਵਹਾ ਕੇ ਲੈ ਜਾਂਦੀ ਹੈ। ਇੱਕ ਵਾਰੀ ਤਸਵੀਰ ਦਿਖਾਊਂਗਾ, ਸੁਲਤਾਨਪੁਰ ਲੋਧੀ ਮੌਜੂਦ ਆ। ਇਹ ਉਹ ਹੜ੍ਹਾਂ ਨਾਲ ਤਸਵੀਰਾਂ ਬਣ ਗਈਆਂ ਨੇ, ਕਿਉਂਕਿ 2023 ਦੇ ਹਜੇ ਤੱਕ ਹੜ੍ਹ ਭੁੱਲੇ ਨਹੀਂ, ਹਜੇ ਉਹ ਮੁਆਵਜ਼ੇ ਨਹੀਂ ਲੋਕਾਂ ਨੂੰ ਮਿਲੇ, ਉਹ ਦੁੱਖਾਂ ਚੋਂ ਹਜੇ ਨਿਕਲੇ ਨਹੀਂ ਕਿ ਫਿਰ ਕੁਦਰਤ ਦੀ ਮਾਰ ਜਿਹੜੀ ਹੈ ਝੱਲਣੀ ਪੈ ਰਹੀ ਹੈ। ਇਸ ਪਾਸੇ ਜੇ ਸੁਲਤਾਨਪੁਰ ਦੀ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਈ ਅਜਿਹੇ ਪਿੰਡ ਨੇ ਤਕਰੀਬਨ 17-18 ਜੋ ਹੜ੍ਹ ਪ੍ਰਭਾਵਿਤ ਹੋ ਚੁੱਕੇ ਨੇ। ਬੰਨ ਟੁੱਟਿਆ ਤੇ ਲਗਾਤਾਰ ਪਾਣੀ ਇੱਧਰ ਪਹੁੰਚਿਆ, ਪਰ ਹੁਣ ਸਥਿਤੀ ਜਿਸ ਤਰੀਕੇ ਨਾਲ ਕਹਿੰਦੇ ਕੰਟਰੋਲ ਹੈ, ਠੀਕ ਹੈ। ਹੁਣ ਜਦੋਂ ਪਾਣੀ ਮੱਠਾ ਆਊਗਾ, ਸੁੱਕੂਗਾ, ਉਸ ਤੋਂ ਬਾਅਦ ਹਾਲਾਤਾਂ ਦਾ ਪਤਾ ਲੱਗੇਗਾ ਕਿਹਦਾ ਨੁਕਸਾਨ ਕਿਵੇਂ ਦਾ ਕਿੰਨਾ ਹੋਇਆ।
ਸਰਕਾਰ ਦੇ ਕੀ ਪ੍ਰਬੰਧ ਰਹਿਣਗੇ, ਇਹ ਸਾਰੀਆਂ ਚੀਜ਼ਾਂ, ਕਿਉਂਕਿ ਜਦੋਂ ਵੀ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਮੌਕੇ ਤੇ ਕਹਿੰਦੇ ਸਰਕਾਰ ਨਹੀਂ, ਪ੍ਰਸ਼ਾਸਨ ਨਹੀਂ, ਆਮ ਲੋਕ ਪਹੁੰਚਦੇ ਨੇ, ਸੰਗਤ ਪਹੁੰਚਦੀ ਹੈ, ਉਹ ਸੰਪਰਦਾਵਾਂ ਪਹੁੰਚਦੀਆਂ ਨੇ ਜਿਹੜੀਆਂ ਗੁਰੂ ਸਿੱਖ ਨਾਲ ਜੁੜੀਆਂ ਹੋਈਆਂ ਨੇ। ਇਸ ਪਾਸੇ ਨੂੰ ਤੁਹਾਨੂੰ ਤਸਵੀਰ ਦਿਖਾਵਾਂਗਾ, ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਹਰੀ ਸਰਹਾਲੀ ਸਾਹਿਬ ਵਾਲੇ, ਉਹਨਾਂ ਵੱਲੋਂ ਲਗਾਤਾਰ ਹੀ 11 ਤਰੀਕ ਤੋਂ ਜਦੋਂ ਦਾ ਬੰਨ ਟੁੱਟਿਆ ਆਇਆ ਲੰਗਰ ਦੀ ਸੇਵਾ ਲਗਾਤਾਰ ਕੀਤੀ ਜਾ ਰਹੀ ਹੈ, ਕੋਈ ਰੋਕਥਾਮ ਨਹੀਂ ਹੈਗੀ। ਹੁਣ ਜਦੋਂ ਸਵੇਰੇ ਇੱਥੋਂ ਬੋਟ ਦੇ ਵਿੱਚ, ਕਿਸ਼ਤੀ ਦੇ ਵਿੱਚ ਜਾਣਗੇ, ਜਿੰਨੇ ਪਿੰਡ ਨੇ ਲੰਗਰ ਵਰਤਾ ਕੇ ਆ ਜਾਂਦੇ ਨੇ। ਬਾਬਾ ਜੀ, ਤੁਸੀਂ ਲਗਾਤਾਰ ਇੱਥੇ ਲੱਗੇ ਹੋਏ ਹੋ, ਦੇਖ ਰਹੇ ਹੋ, ਕਿੰਨਾ ਕੁ ਨੁਕਸਾਨ ਹੋ ਗਿਆ? ਸਰਕਾਰ ਜਾਂ ਕੋਈ ਹੋਰ ਇੱਥੇ ਬੜੇ MLA ਮੰਤਰੀ ਹੈਗੇ ਆ, ਕੋਈ ਮਦਦ ਕਰ ਰਹੇ ਆ ਇਸ ਪਾਸੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਕਾਰ ਸੇਵਾ ਸਰਹਾਲੀ ਸਾਹਿਬ ਸੰਤ ਬਾਬਾ ਤਾਰਾ ਸਿੰਘ ਜੀ, ਬਾਬਾ ਚਰਨ ਸਿੰਘ ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਉਹਨਾਂ ਦੀ ਰੈਣ ਮਹੇ ਹੇਠ ਜਿਹੜਾ ਗੁਰੂ ਕਾ ਲੰਗਰ ਇੱਥੇ ਚੱਲ ਰਿਹਾ ਟੁੱਟ, ਜੋ ਕਿ ਤੋੜੇ ਭਰਨ ਦੀ ਸੇਵਾ ਚੱਲਦੀ ਆ, ਕੁਝ ਆਲੀ ਕਲਾਂ ਦਾ ਬੰਨ ਟੁੱਟਦਾ ਉੱਥੇ ਸੇਵਾ ਚੱਲਦੀ, ਚੱਕ ਚੱਲਦੀ ਆ, ਸ਼ੇਰਪੁਰ ਡੋਗਰਾਂ ਚੱਲਦੀ ਆ, ਮਹਾਂਪੁਰਸ਼ਾਂ ਦੀਆਂ ਸੇਵਾਵਾਂ ਚੱਲਦੀਆਂ ਬਾਬਾ ਸੁੱਖਾ ਸਿੰਘ ਜੀ ਦੀਆਂ, ਹੋਰ ਇਲਾਕੇ ਬੰਨੀਆਂ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਆ। ਜਿੱਦਾਂ ਬਾਬੇ ਸੁਰ ਸਿੰਘ ਵਾਲੇ ਉਹ ਵੀ ਲੰਗਰ ਲੈ ਕੇ ਆਉਂਦੇ ਆ, ਬਾਬੀ ਬੀਬੀ ਨਾਨਕੀ ਵਾਲੇ ਸਿੰਘ, ਹੋਰ ਜਿੰਨੀਆਂ ਵੀ ਐਡ ਖਾਲਸਾ ਵਾਲੇ, ਅੰਮ੍ਰਿਤਪਾਲ ਸਿੰਘ ਜੀ ਨਵੀਂ ਕਮੇਟੀ, ਉਹ ਵੀ ਲੰਗਰ ਇੱਥੇ ਆ ਕੇ ਸੇਵਾ ਕਰਦੇ ਆ। ਪਰ ਮਹਾਂਪੁਰਸ਼ਾਂ ਨੇ ਪੱਕਾ ਪੜਾਅ ਲਾਇਆ ਤੇ ਤਿੰਨ ਸਾਡੇ ਅਗਨ ਬੋਰਡ ਆ, ਜੇ ਕਿਸੇ ਦੇ ਘਰੇ ਰੋਟੀ ਪਾਣੀ ਦੀ ਲੋੜ ਆ, ਕਿਸੇ ਨੂੰ ਦਵਾਈ ਦੀ ਲੋੜ ਆ, ਦੁੱਖ ਸੁੱਖ ਸੁਣਨਾ, ਅਸੀਂ ਇੱਥੇ 24 ਘੰਟੇ ਹਾਜ਼ਰ ਰਹਿੰਦੇ ਆ। ਰਾਤ ਬੰਨ੍ਹ ਟੁੱਟ ਗਿਆ ਸੀ, ਅਸੀਂ 2-3 ਪਰਿਵਾਰ ਰਾਤ ਕੱਢੇ, ਉਹਨਾਂ ਨੂੰ ਟਿਕਾਣੋਂ ਟਿਕਾਣੀ ਲਾਇਆ, ਕੁਝ ਦਿਨੇ ਕੱਢ ਕੇ ਲਿਆਏ ਆ। ਤੇ ਸੰਤ ਬਾਬਾ ਸੁੱਖਾ ਜੀ ਨੇ ਇੱਕ ਬੋਰਡ ਅੱਜ ਸਾਨੂੰ ਨਵਾਂ ਲਿਆ ਕੇ ਦਿੱਤਾ ਤੇ ਇਸ ਇਲਾਕੇ ਨੂੰ ਬਾਬਾ ਸੁੱਖਾ ਸਿੰਘ ਜੀ ਦਾ ਬਹੁਤ ਵੱਡਾ ਸੰਗਤਾਂ ਦਾ ਸਹਿਯੋਗ ਆ ਤੇ ਮਹਾਂਪੁਰਸ਼ਾਂ ਨੇ ਇਸ ਤੋਂ ਬਾਅਦ ਬੰਨ੍ਹ ਬੰਨ੍ਹਣ ਦੀ ਸੇਵਾ ਜਿਹੜੀ ਸੰਪੂਰਨ ਸੇਵਾ ਅਸੀਂ ਕਰਾਵਾਂਗੇ।
ਅੱਛਾ, ਇਹਦੇ ਵਿੱਚ ਤੁਹਾਡੀਆਂ ਕਈ ਤਰ੍ਹਾਂ ਦੀਆਂ ਸੇਵਾਵਾਂ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਾਲ ਦੇ ਨਾਲ ਤੌੜੇ ਭਰ ਰਹੇ ਆ, ਉੱਥੇ ਅਸੀਂ ਦੇਖ ਰਹੇ ਹਾਂ ਕਿ ਰੇਤਾ ਪਿਆ ਹੋਇਆ, ਗੱਟੇ ਪਏ ਨੇ ਜਿਨ੍ਹਾਂ 'ਚ ਭਰਿਆ ਜਾ ਰਿਹਾ ਰੇਤਾ, ਮਿੱਟੀ ਭਰੀ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਦੂਜੇ ਪਾਸੇ ਬਾਬਾ ਜੀ ਨੇ ਇੱਕ ਬੋਟ ਹੋਰ ਨਵੀਂ ਦਿੱਤੀ। ਇਸ ਤਰ੍ਹਾਂ ਦੀਆਂ ਸੇਵਾਵਾਂ ਕਰਨੀਆਂ ਬੜੀਆਂ ਮੁਸ਼ਕਲ ਹੁੰਦੀਆਂ ਨੇ। ਲੋਕ ਕਹਿੰਦੇ ਨੇ ਕਿ ਵੀ ਸਰਕਾਰ ਦਾ ਕੰਮ ਹੈ ਇਹ ਜਿਹੜੀ ਸਾਰੀਆਂ ਚੀਜ਼ਾਂ ਕਰਨੀਆਂ, ਰੋਕਥਾਮ ਕਰਨੀ। ਸਰਕਾਰ ਭੂਮਿਕਾ ਨਿਭਾ ਰਹੀ ਹੈ ਆਪਣੀ?
ਸਰਕਾਰਾਂ ਦੀ ਜਦੋਂ ਆਹ ਬੰਨ੍ਹ ਟੁੱਟੂ ਫੇਰ ਨਿਭਾਵਾਂਗੇ।
ਹੂੰ ਹੂੰ
ਅਜੇ ਕਹਿੰਦੇ ਪਾਣੀ ਨਹੀਂ ਆਇਆ, ਜੇ ਧੁੱਸੀ ਵਾਲਾ ਬੰਨ੍ਹ ਟੁੱਟੂਗਾ ਫੇਰ ਆਵਾਂਗਾ ਹੜ੍ਹ ਆਇਆ। ਅਜੇ ਸਰਕਾਰ ਨੂੰ ਹੜ੍ਹ ਨਹੀਂ ਮੰਨਦੀ, ਪਾਣੀ ਨਹੀਂ ਮੰਨਦੀ ਸਰਕਾਰ ਅਜੇ।
ਅੱਛਾ, ਇਹਨੂੰ ਹੜ੍ਹ ਨਹੀਂ ਮੰਨਦੀ ਸਰਕਾਰ।
ਹਾਂ, ਇਹ ਬਾਬੇ ਮੰਨਦੇ ਆ ਜਾਂ ਪਬਲਿਕ ਮੰਨਦੀ ਆ, ਸੰਗਤਾਂ ਇਸ ਗੱਲ ਸਾਥ ਦੇ ਰਹੀਆਂ, ਇਲਾਕਾ ਕੁੱਲ ਮਾਲਵੇ ਤੱਕ ਟਰੱਕਾਂ ਨਾਲ ਰਸਤ ਪਾਣੀ ਆਉਂਦਾ, ਸੰਗਤਾਂ ਮੰਨਦੀਆਂ, ਪਰ ਸਰਕਾਰ ਇਹਨੂੰ ਪਾਣੀ ਨਹੀਂ ਮੰਨਦੀ, ਆਂਦੀ ਤੁਸੀਂ ਬੰਨ੍ਹ ਟੁੱਟੂਗਾ ਫੇਰ ਕਵਾਂਗੇ ਹੜ੍ਹ ਆਇਆ।
ਹੂੰ ਹੂੰ ਇਹ ਤੁਸੀਂ ਬੰਨ ਨਹੀਂ?
ਹਾਂਜੀ, ਇਹ ਤੁਸੀਂ ਬੰਨ੍ਹ।
ਮਤਲਬ ਸਰਕਾਰ ਪ੍ਰਸ਼ਾਸਨ ਜਿਹੜਾ ਸੁਲਤਾਨਪੁਰ ਲੋਧੀ ਦਾ, ਜਿਸ ਥਾਂ ਦੇ ਉੱਤੇ ਖੜੇ ਹੋਏ ਆ, ਇਹਨੂੰ ਧੁੱਸੀ ਬੰਨ ਕਹਿੰਦੇ ਆ। ਕਹਿੰਦੇ ਜਦੋਂ ਇਹ ਟੁੱਟੇਗਾ ਉਸ ਤੋਂ ਬਾਅਦ ਜਿਹੜੇ ਮੌਕੇ ਤੇ ਪ੍ਰਬੰਧ ਜਾਇਜ਼ਾ ਲਿਆ ਜਾਏਗਾ। ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ, ਤੁਸੀਂ ਅੱਗੇ ਗਏ ਹੋ ਪਿੰਡਾਂ ਦੇ ਵਿੱਚ, ਕਿੰਨੇ ਕੁ ਘਰ ਨੇ, ਕੀ ਕੁਛ ਕਹਿ ਰਹੇ ਨੇ, ਡੰਗਰ ਪਸ਼ੂ ਕਿੰਨੇ ਕੁ ਨੇ?
ਇੱਥੇ 13-14 ਪਿੰਡ ਇਲਾਕੇ ਵਿੱਚ, ਤੇ ਅਸੀਂ ਘਰ ਘਰ ਕੁਝ ਘਰਾਂ 'ਚ ਨਹੀਂ ਵੀ ਗਿਆ ਜਾਏਗਾ, ਕੁਝ ਘਰਾਂ 'ਚ ਕੱਲ੍ਹ ਅੱਜ ਗਏ ਸੀ, ਕੱਲ੍ਹ ਗਏ ਸੀ, ਤੇ ਘਰਾਂ ਦੇ ਵਿੱਚ ਬਹੁਤ ਮੰਦਾ ਹਾਲ ਆ।
ਹੂੰ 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 ਹੂੰ
ਜਿਹੜਾ ਬੋਰਾਂ ਵਿੱਚ ਪਾਣੀ ਪੈ ਗਿਆ, ਪਾਣੀ ਪੀਣ ਦੀ ਸਮੱਸਿਆ, ਮੱਛਰ ਲੜਨ ਦੀ ਬਹੁਤ ਵੱਡੀ ਸਮੱਸਿਆ, ਤੇ ਉਹਨਾਂ ਨੂੰ ਜਿਹੜਾ ਪਾਣੀ ਚੜ੍ਹਦਾ ਵਾ ਦਰਿਆ ਦਾ, ਬਿਆਸ ਦਾ ਜੀ ਵੀ ਖਬਰਾਂ ਆਈ ਜਾਂਦੀਆਂ, ਪਾਣੀ ਇੰਨਾ ਛੱਡਤਾ ਨਹੀਂ ਛੱਡਦਾ, ਉਹਨਾਂ ਨੂੰ ਇਹ ਵੀ ਡਰ ਸਤਾਉਂਦਾ।
ਹੂੰ ਹੂੰ
ਬਾਕੀ ਉਹਨਾਂ ਘਰਾਂ ਵਾਲਿਆਂ ਨੂੰ ਵੀ ਡਰ ਸਤਾਉਂਦਾ, ਅਸੀਂ ਜਾਈਏ ਕਿੱਥੇ। ਸਰਕਾਰ ਤਾਂ ਕਹਿੰਦੀ ਬੇਟ ਏਰੀਆ ਵਾ, ਇਹ ਪੌਂਡ ਏਰੀਆ ਵਾ, ਤੇ ਸਰਕਾਰਾਂ ਨੂੰ ਇਹ ਜ਼ਮਾਨਾ ਲੀਡ ਇਹ ਜ਼ਮੀਨਾਂ ਮਿਲੀਆਂ ਸਰਕਾਰ ਵੱਲੋਂ ਸਰ, ਤੇ ਹੁਣ ਇਹ ਲੋਕ ਛੱਡ ਕੇ ਕਿੱਥੇ ਜਾਣ? ਕੋਈ ਕੋਠਿਆਂ ਤੇ ਬੈਠਾ, ਕੋਈ ਕਿਤੇ ਬੈਠਾ, ਬਹੁਤ ਪਰੇਸ਼ਾਨ ਲੋਕਾਂ ਦੀ ਬੜੇ ਦੁੱਖ ਦੀ ਘੜੀ 'ਚ। ਤੇ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਹੁਣੀ ਇਹਨਾਂ ਦੇ ਅੰਗ ਸੰਗ ਖੜੇ ਆ। ਕਿਸੇ ਵੀ ਚੀਜ਼ ਦੀ ਲੋੜ ਹੋਵੇ, ਸਾਡੇ ਮੋਬਾਈਲ ਨੰਬਰ ਦਿੱਤੇ ਹੋਏ ਇਹਨਾਂ ਨੂੰ, ਕੋਈ ਵੀ ਕਿਸੇ ਨੂੰ ਦਰਦ ਹੋਵੇ ਅਸੀਂ ਇਹਨਾਂ ਨਾਲ। ਅਸੀਂ 23 ਦੇ ਵਿੱਚ ਜਿੰਨਾ ਬਾਈਪੁਰ ਵਾਲਾ ਬੰਨ ਸਾਰੀ ਬਾਬਾ ਸੁੱਖਾ ਸਿੰਘ ਨੇ ਸੇਵਾ ਕਰਾਈ ਸੀ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ। ਹੁਣ ਵੀ ਜਿਹੜੇ ਜਿੰਨੇ ਤੋੜ ਹੋਏ ਆ, ਉਹਨਾਂ ਨੂੰ ਜਦੋਂ ਪਾਣੀ ਲਊਗਾ ਤੁਰੰਤ ਬੰਨਣ ਦੀ ਸੇਵਾ ਮਹਾਂਪੁਰਸ਼ ਕਰਾਉਣਗੇ। ਉਹਨਾਂ ਦੇ ਜਥੇਦਾਰ, ਸੰਗਤਾਂ, ਇਲਾਕਾ ਸਾਥ ਦੇਵੇ। ਜਿੱਦਾਂ ਸਾਨੂੰ ਹੁਣ ਤੋੜਿਆਂ ਖਾਲੀ ਦੀ ਲੋੜ ਆ, ਕੋਈ ਸਾਨੂੰ ਖਾਲੀ ਤੋੜੇ ਪਹੁੰਚਾਵੇ, ਤਾਰ ਦੇਵੇ। ਰਸਤਾਂ ਆਪਣੇ ਲੰਗਰ ਦੀਆਂ ਬਹੁਤ ਆ, ਮਹਾਰਾਜ ਕਿਰਪਾ ਨਾਲ ਗੁਰੂ ਨਾਨਕ ਸਾਹਿਬ ਦੇ ਲੰਗਰ ਚੱਲਦੇ ਆ, ਪਰ ਜਿਹੜਾ ਤੋੜਾ ਵਾ ਕੋਈ 20 30 ਲੱਖ ਤੋੜਾ ਚਾਹੀਦਾ ਖਾਲੀ। ਜਦੋਂ ਬੰਨਾਂਗੇ ਉਦੋਂ ਤੋੜਿਆਂ ਦੀ ਲੋੜ ਆ। ਜਾਂ ਕਿ ਕਈ ਸੰਸਥਾ ਲੱਗੀਆਂ ਵਾ, ਕਈ ਸੰਗਤਾਂ ਲੱਗੀਆਂ ਹਮਾਰੀਆਂ ਬੰਨ੍ਹ ਬੰਨ੍ਹਦੀਆਂ, ਉਹਨਾਂ ਨੂੰ ਡੀਜ਼ਲ ਪਹੁੰਚਾਇਆ ਜਾਵੇ।
ਅੱਛਾ, ਲਗਾਤਾਰ ਤੁਸੀਂ 11 ਤਰੀਕ ਤੋਂ ਬਾਬਾ ਜੀ ਹੋਰੀ ਸੇਵਾ ਨਿਭਾ ਰਹੇ ਨੇ, ਲੰਗਰ ਪਾਣੀ ਪਹੁੰਚਦਾ ਕੀਤਾ ਜਾ ਰਿਹਾ। ਕੋਈ ਅਜਿਹੇ ਪਰਿਵਾਰ ਮਿਲ ਰਹੇ ਨੇ ਜਿਹੜੇ ਰੋ ਰਹੇ ਨੇ, ਪਛਤਾ ਰਹੇ ਨੇ ਕਿ ਵੀ ਹਜੇ 2023 ਚੋਂ ਹੀ ਮਸਾਂ ਨਿਕਲੇ ਸੀਗੇ ਜਦੋਂ ਹੜ੍ਹ ਆਏ ਸੀ ਪਹਿਲਾਂ?
ਇੱਥੇ ਕਮੈਬੀ ਸਿੰਘਾਂ ਦਾ ਪਰਿਵਾਰ ਛੋਟਾ ਗਰੀਬ ਪਰਿਵਾਰ, ਉਹਨੇ ਘਰੇ ਗਿਆ ਸਵੇਰੇ ਸੀ ਤੇ ਉਹਨਾਂ ਦੇ ਘਰ ਤੋਂ ਬੰਨ ਇੰਨਾ ਕੁ ਰਹਿ ਗਿਆ ਜਿੰਨਾ ਕੁ ਵੀਰ ਖੜਾ। ਅੱਜ ਸ਼ਾਇਦ ਰਾਤ ਨੂੰ ਜਾਂ ਕੱਲ੍ਹ ਉਹਦਾ ਘਰ ਜਿਹੜਾ ਦਰਿਆ ਵਿੱਚ ਡਿੱਗ ਪਊਗਾ।
ਓਕੇ।
ਬਿਲਕੁਲ ਉਹ ਗਰੀਬਣੀ ਮਾਈ, ਉਹਦਾ ਕੋਈ ਵੀ ਆਸਰਾ ਨਹੀਂ, ਬਿਲਕੁਲ ਗਰੀਬ ਘਰ ਉਹਦਾ। ਅੱਜ ਰਾਤ ਜਾਂ ਕੱਲ੍ਹ ਹੋ ਸਕਦਾ ਦਰਿਆ 'ਚ ਘਰ ਡਿੱਗ ਪਵੇ, ਬਿਲਕੁਲ ਕੰਢੇ ਚਲੇ ਗਿਆ। ਉਹਨਾਂ ਦਾ ਘਰ ਵੀ ਅਸੀਂ ਸਤਿਗੁਰ ਕਿਰਪਾ ਕਰੇ, ਪਹਿਲੀ ਗੱਲ ਤੋਂ ਬਚਿਆ ਰਵੇ, ਗੁਰੂ ਨਾਨਕ ਸਾਹਿਬ ਮਿਹਰ ਕਰੇ ਨਾ ਡਿੱਗੇ। ਜੇ ਘਰ ਉਹ ਘਰ ਨੂੰ ਕੋਈ ਔਖਤ ਪਹੁੰਚਦੀ ਆ ਤੇ ਬਾਬਾ ਸੁੱਖਾ ਸਿੰਘ ਦੀ ਸੇਵਾ ਕਰਾਉਣਗੇ।
ਇਹ ਬਹੁਤ ਵੱਡੀ ਗੱਲ ਹੈ ਬਾਬਾ ਜੀ, ਜਾਂ ਤੁਹਾਡੇ ਵੱਲੋਂ ਸੰਗਤ ਵੱਲੋਂ ਬੜਾ ਸਾਥ ਦਿੱਤਾ ਜਾ ਰਿਹਾ। ਪਰ ਹਾਲਾਂਕਿ ਤੁਹਾਨੂੰ ਇਹ ਵੀ ਸਵਾਲ ਹੈ ਕਿ ਵੀ ਸਰਕਾਰ ਉਦੋਂ ਆਊਗੀ ਜਦੋਂ ਤੁਸੀਂ ਵਾਲਾ ਬੰਨ੍ਹ ਟੁੱਟੇਗਾ।
ਨਹੀਂ, ਉਹ ਖਬਰਾਂ 'ਚ ਆਉਂਦੇ ਆ, ਅਸੀਂ ਤਾਂ ਨਹੀਂ ਸੁਣਿਆ, ਉਹ ਆਪ ਆਂਦੇ ਖਬਰਾਂ 'ਚ ਆਂਦੇ ਕੋਈ ਇਹ ਬੇਟ ਏਰੀਆ ਵਾ, ਤੇ ਜਦੋਂ ਬੰਨ ਵੱਡਾ ਟੁੱਟੂਗਾ ਉਹ ਪਾਣੀ ਮੰਨਿਆ ਜਾਊਗਾ। ਉਹ ਸਰਕਾਰ ਆਪ ਆਂਦੀ, ਮੈਂ ਨਹੀਂ ਕਹਿ ਰਿਹਾ, ਇਹ ਸਰਕਾਰ ਆਪ ਕਹਿ ਰਹੀ ਆ।
ਤੁਸੀਂ ਆਪ ਗਏ, ਖਤਰਾ ਕੋਈ ਲੱਗਦਾ ਕੋਈ ਹਜੇ ਵੀ ਕੋਈ ਹੈਗਾ ਕਈ ਥਾਵਾਂ ਤੇ?
ਬਹੁਤ ਖਤਰਾ ਜੇ, ਕੁਝ ਘਰ ਹੋ ਸਕਦਾ ਰਾਤ ਨੂੰ ਜੇ ਪਾਣੀ ਡਿੱਗੇ ਤੇ ਘਰ ਢਹਿ ਜਾਣ ਦਰਿਆ ਵਿੱਚ, ਬਹੁਤ ਖਤਰਾ ਜੇ। ਬਾਕੀ ਬਾਬਾ ਜੀ ਆ ਗਏ, ਇਹਨਾਂ ਨੂੰ ਪੁੱਛੋ ਇਸ ਇਲਾਕੇ 'ਚ ਰਹਿਣ ਵਾਲੇ ਜ਼ਿਆਦੇ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਫਤਿਹ ਜੀ।
ਠੀਕ ਠਾਕ ਜੀ?
ਚੜ੍ਹਦੀ।
ਕਿਹੜੇ ਦਲ ਚੋਂ ਜੀ ਤੁਸੀਂ?
ਅਸੀਂ ਇੱਥੇ ਹੀ ਆਪਣਾ ਗ੍ਰੰਥੀ ਸਿੰਘ ਦਾ ਪਹਿਰਾ ਨਾਲ ਦੇ ਪਿੰਡ ਜੀ।
ਅੱਛਾ, ਕੀ ਮਾਹੌਲ ਹੈ ਇੱਥੇ? ਜਿਵੇਂ ਅਸੀਂ ਪਾਣੀ ਦੇਖ ਰਹੇ ਹਾਂ, ਹਾਲਾਂਕਿ ਲੋਕ ਲਗਾਤਾਰ ਦੇਖ ਰਹੇ ਨੇ, ਕਈ ਵੀ ਕਮੈਂਟ ਵੀ ਕਰ ਰਹੇ ਆ ਕਿ ਵੀ ਚਲੋ ਪੰਜਾਬ ਜਿਹੜਾ ਸੁੱਖ ਸਾਂਦ ਰਵੇ, ਸੁਲਤਾਨਪੁਰ ਲੋਧੀ ਦੀ ਅਰਦਾਸ ਕਰ ਰਹੇ ਆ। ਹੁਣ ਇੱਥੇ ਮਾਹੌਲ ਕਿਵੇਂ ਹੈ ਇੱਥੇ?
ਮਾਹੌਲ ਤਾਂ ਵੇਖੋ ਜੀ, ਪਾਣੀ ਦੇ ਵਿੱਚ ਜਿਹੜਾ ਜਿੰਨੇ ਵੀ ਇੱਥੇ ਰਹਿੰਦੇ ਲੋਕ ਆ, ਵੀ ਉੱਥੇ ਕਹਿ ਲਈਏ ਵੀ ਜਿੱਥੇ ਨਾ ਰਹਿੰਦੇ ਲੋਕ, ਇੱਥੇ ਸਿਹਤ ਦਾ ਵੀ ਬਹੁਤ ਜ਼ਿਆਦਾ ਨਾ ਦਿਨੋਂ ਦਿਨ ਵਿਗੜਦੀ ਆ, ਕਿਉਂਕਿ ਇਹਦੇ ਵਿੱਚ ਜਿਹੜੀਆਂ ਫਸਲਾਂ ਉਹਨਾਂ ਨੂੰ ਦਵਾਈਆਂ ਦਵੂਈਆਂ ਪਾਈਆਂ, ਉਹਦੇ ਕਰਕੇ ਪਾਣੀ ਦਾ ਖਰਾਬ, ਜਾਂ ਜੀਵ ਜੰਤੂ ਗਲੇ ਸੜੇ ਹੋਣ ਕਰਕੇ, ਜਾਂ ਇੱਥੇ ਕਹਿ ਲਈਏ ਫਸਲਾਂ ਦੇ ਗਲਣ ਸੜਨ ਕਰਕੇ ਨਾ ਬੱਚਿਆਂ ਦਾ ਵੀ ਬਹੁਤ ਜਿਹੜਾ ਨਾ ਨੁਕਸਾਨ ਹੁੰਦਾ ਪਿਆ, ਬੱਚਿਆਂ ਦੀ ਸਿਹਤ ਖਰਾਬ ਹੋ ਰਹੀ ਆ, ਹੈ ਨਾ।
ਮਤਲਬ ਬਿਮਾਰੀਆਂ ਫੈਲ ਰਹੀਆਂ ਨੇ ਜਿਹੜੀਆਂ ਇੱਥੋਂ ਪਾਣੀ ਦੇ ਵਿੱਚ ਗੰਦਗੀ ਨਾਲ।
ਬਿਮਾਰ ਹਾਂ, ਬਿਮਾਰੀ ਵੀ ਫੈਲਦੀ ਆ ਅਤੇ ਹੋਰ ਜਿਹਦੇ ਕਰਕੇ ਨਾ ਅਤੇ ਬੱਚਿਆਂ ਦਾ ਆਉਣਾ ਜਾਣਾ ਸਕੂਲ ਦਾ ਵੀ ਆਉਣਾ ਜਾਣਾ ਔਖਾ ਆ।
ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿੱਥੇ ਚਲੋ ਵੀ ਦੂਰੋਂ ਦੂਰੋਂ ਤੋਂ ਆ ਕੇ ਜਿਹੜੇ ਹੋਰ ਬਹੁਤ ਹੀ ਜਿਹੜੇ ਸ਼ਰਧਾਲੂ ਲੋਕ, ਸਮਾਜ ਸੇਵੀ ਮਹਾਂਪੁਰਖ ਆ ਕੇ ਇੱਥੇ ਸੇਵਾ ਕਰਦੇ ਆ ਨਾ, ਉੱਥੇ ਅਸੀਂ ਨਾਲ ਨਾਲ ਸਕੂਲਾਂ ਵਾਲਿਆਂ ਨੂੰ ਵੀ, ਪ੍ਰਸ਼ਾਸਨ ਨੂੰ ਬੇਨਤੀ ਇਹ ਕਰਦੇ ਆ ਵੀ ਜਿੱਥੇ ਹੁਣ ਪਾਣੀ ਆਇਆ ਵਾ, ਬਹੁਤ ਔਖਾ ਇੱਥੇ ਨਾ ਵੀ ਘਰਾਂ ਦੇ ਵਿੱਚ ਆਪਦਾ ਗੁਜ਼ਾਰਾ ਕਰਨਾ ਔਖਾ ਆ, ਵੀ ਉੱਥੇ ਸਕੂਲਾਂ ਵਾਲਿਆਂ ਨੂੰ ਬੇਨਤੀ ਕਰਦੇ ਵੀ ਬਹੁਤਾ ਨਹੀਂ ਨਾ, ਤੁਹਾਡੀ ਇੰਨੀ ਸੇਵਾ ਪ੍ਰਵਾਨ ਵੀ ਜਿਹੜਾ ਆਹ ਸੈਸ਼ਨ ਚੱਲਦਾ ਪਿਆ ਨਾ ਬੱਚਿਆਂ ਦਾ, ਇਸੇ ਸੈਸ਼ਨ ਦੀ ਕੇਵਲ ਤੇ ਕੇਵਲ ਇਹਨਾਂ ਬੱਚਿਆਂ ਦੀ ਫੀਸ ਮਾਫ ਕੀਤੀ ਜਾਵੇ ਭਾਵੇਂ, ਹਨਾ। ਕਿਉਂਕਿ ਜਿੱਥੇ ਵੀ ਹੁਣ ਇੱਥੇ ਜਦੋਂ ਪਾਣੀ ਸੁੱਕ ਵੀ ਗਿਆ, ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਤੰਗੀਆਂ ਆਉਣੀਆਂ ਪੈਸੇ ਦੇਖੋ ਵੀ, ਕਈਆਂ ਦੇ ਮਕਾਨਾਂ ਦੇ ਵਿੱਚ ਸਲਾਬ ਆਈ ਜਾਂ ਕਈਆਂ ਦੇ ਮਕਾਨ ਵਿੱਚੋਂ ਇਹ ਕੰਧਾਂ ਕੁੰਧਾਂ ਵੀ ਡਿੱਗੀਆਂ ਵਾ, ਤੇ ਜਾਂ ਕਹਿ ਲਈਏ ਵੀ ਫਸਲ ਵੀ ਸਾਰੀ ਮਰੀ ਆ। 23 ਦੇ ਵਿੱਚ ਪਾਣੀ ਆਇਆ ਸੀਗਾ, ਆਸ ਸੀ ਕਿ ਐਤਕੀ ਉੱਠ ਜਾਵਾਂਗੇ, ਤੇ 25 ਦੇ ਵਿੱਚ ਫੇਰ ਆ ਗਿਆ ਵੀ ਉਹ ਉੱਠਣ ਯੋਗ ਨਹੀਂ ਰਹੇ। ਤੇ ਇਸ ਕਰਕੇ ਉੱਥੇ ਸਕੂਲਾਂ ਵਾਲੇ ਹੁਣ ਬੱਚੇ ਇੱਥੇ ਤੜਕੇ ਵੇਖੀਦਾ ਨਾ, ਬੱਚੇ ਬੜੇ ਬੱਚੇ ਜਾਂਦੇ ਸਕੂਲਾਂ ਦੇ ਵਿੱਚ, ਤਕਰੀਬਨ ਆਪਣੇ ਸ਼ਹਿਰ ਦੇ ਵਿੱਚ ਕੋਈ 10-15 ਸਕੂਲ ਜਿਹੜੇ ਮੇਨ ਮੇਨ ਸਕੂਲ ਆ, ਤੇ ਜੇ ਆਪਾਂ ਹਿਸਾਬ ਵੀ ਲਾ ਲਈਏ ਇੱਥੇ ਹਰੇਕ ਸਕੂਲ ਦੇ ਵਿੱਚ 1000-1200 ਬੱਚਾ ਹੋਊਗਾ, ਤੇ ਇਹਨਾਂ ਸਕੂਲਾਂ 'ਚ ਵੰਡ ਕੇ ਵੇਖ ਲਈਏ ਕਿ ਇੱਕ ਸਕੂਲ ਦੇ ਵਿੱਚ ਸਾਂਗਰੇ, ਬਾਊਪੁਰ ਤੇ ਇੱਧਰ ਦੇ ਮੰਡ ਦੇ ਕੋਈ 10-10 ਬੱਚੇ ਹੋਣਗੇ। ਤੇ ਜਿੱਥੇ ਅਸੀਂ ਇੰਨੀਆਂ ਫੀਸਾਂ ਲੈਂਦੇ ਹਾਂ ਵੀ ਇੱਕ ਸਾਲ ਦੀ ਫੀਸ ਅਸੀਂ ਮਾਫ ਕਰ ਦਈਏ ਤੇ ਆਪਣੀ ਇੰਨੀ ਬੜੀ ਸੇਵਾ ਹੋ ਗਈ, ਸਾਡੇ ਬੱਚੇ ਪੜ੍ਹਾਈ ਤੋਂ ਨਾ ਰਹਿਣਗੇ, ਫੀਸ ਤੋਂ ਨਾ ਰਹਿਣਗੇ।
ਮਤਲਬ ਸਕੂਲਾਂ ਵਾਲਿਆਂ ਨੂੰ ਵੀ ਇਸ ਦੇ ਵਿੱਚ ਸੋਚਣਾ ਚਾਹੀਦਾ ਕਿ ਵੀ ਅਸੀਂ ਪਹਿਲਾਂ ਹੀ ਇਸ ਚੀਜ਼ ਦੇ ਵਿੱਚ ਮਾਰੇ ਪਏ ਹਾਂ, 2023 ਚੋਂ ਨਹੀਂ ਨਿਕਲੇ, ਹੁਣ 25 ਦੇ ਵਿੱਚ ਇਸ ਚੀਜ਼ ਤੋਂ ਪ੍ਰਭਾਵਿਤ ਹੋ ਗਿਆ, ਵੀ ਸਕੂਲਾਂ ਵਾਲੇ ਵੀ ਸੋਚਣ ਤੇ ਪ੍ਰਸ਼ਾਸਨ ਵੀ ਸੋਚੇ ਇਸ ਕਰਨ।
ਹਾਂਜੀ ਹਾਂਜੀ, ਪ੍ਰਸ਼ਾਸਨ ਨੂੰ ਵੀ ਚਾਹੀਦਾ ਆ ਵੀ ਜਿੱਥੇ ਅਸੀਂ ਹੋਰ ਬੱਚਿਆਂ, ਕਿਉਂਕਿ ਆਮ ਤੌਰ 'ਤੇ ਨਾ ਜਦੋਂ ਸਕੂਲਾਂ ਦੇ ਵਿੱਚ ਵਜ਼ੀਫੇ ਲੱਗਦੇ ਆ, ਇਹਦੇ ਉਦੋਂ ਲਿਖਿਆ ਜਾਂਦਾ ਵੀ ਜੇ ਜਰਨਲ ਕੈਟਾਗਰੀ ਆ ਨਾ, ਵੀ ਇਹਦੇ ਕੋਲ ਸਾਰਾ ਕੁਝ ਹੈਗਾ, ਜ਼ਮੀਨ ਜਾਇਦਾਦ ਵੀ ਹੈਗੀ ਆ, ਪਰ ਜੇ ਅੱਜ ਵੇਖੀਏ ਜਰਨਲ ਕੈਟਾਗਰੀ ਸਭ ਤੋਂ ਵੱਧ ਮਾਰੀ ਗਈ ਆ, ਵੀ ਹੋਰ ਕੈਟਾਗਰੀ ਇੱਥੇ ਸਾਰੀ ਜਰਨਲ ਕੈਟਾਗਰੀ, ਹੋਰ ਕੋਈ ਕੈਟਾਗਰੀ ਹੈ ਨਹੀਂ ਗੀ। ਵੀ ਇਹੀ ਆ ਵੀ ਜਿੱਥੇ ਅਸੀਂ ਹੋਰ ਜਿੱਥੇ ਗੁਰਮੁਖ ਪਿਆਰੇ ਮਹਾਂਪੁਰਖ ਭਗਵਾਨ ਬਾਬਾ ਸੁੱਖਾ ਸਿੰਘ ਸਾਹਿਬ ਜੀ ਕਹਿ ਲਏ ਵੀ ਆਪਣਾ ਦਿਨ ਰਾਤ ਉਹਨਾਂ ਨੇ ਇੱਕ ਕਰ ਦਿੱਤਾ ਇੱਥੋਂ ਦੇ ਲੋਕਾਂ ਨੂੰ ਬਚਾਉਣ ਲਈ। ਇੱਥੋਂ ਹੀ ਨਹੀਂ, ਸਭਰਾ, ਮੰਡ, ਬਾਊਪੁਰ, ਸਾਂਗਰਾ, ਆਲੀ, ਕਰਮੂ ਵਾਲਾ ਪੱਤਨ, ਜਿੱਥੇ ਵੀ ਵੇਖੋ ਮਹਾਂਪੁਰਖਾਂ ਦੀ ਸੇਵਾ ਲੱਗੀ ਹੈ। ਤੇ ਮਹਾਂਪੁਰਖਾਂ ਨੇ ਇਹਨਾਂ ਦੇ ਲੋਕਾਂ ਨੂੰ ਬਚਾਉਣ ਦੇ ਲਈ ਆਪ ਮਹਾਂਪੁਰਖ ਸ਼ਾਇਦ ਉੱਥੇ ਵਿਦੇਸ਼ਾਂ ਦੇ ਵਿੱਚ ਗਏ ਨੇ, ਤੇ ਮਹਾਂਪੁਰਖਾਂ ਦਾ ਥੋੜ੍ਹੇ ਦਿਨ ਪਿੱਛੇ ਇਹ ਸੰਗਤ ਸਿੰਘਾਂ ਨਾਲ ਆਪਣਾ ਰਾਬਤਾ ਕਾਇਮ ਹੋਇਆ ਵੀ ਮਹਾਂਪੁਰਖ ਕਹਿੰਦੇ ਵੀ ਅਸੀਂ ਟਿਕਟ ਕਰਾ ਕੇ ਤੇ ਹੱਲੇ ਨਾ ਇੱਥੇ ਆ ਜਾਈਏ। ਫਿਰ ਸੰਗਤਾਂ ਨੇ ਬਚਨ ਕੀਤਾ ਸਿੰਘਾਂ ਨੇ ਵੀ ਬਾਬਾ ਜੀ ਤੁਸੀਂ ਜਿਹੜੇ ਕਾਰਜ ਲਈ ਗਏ ਉਹ ਕਾਰਜ ਆਪਣੇ ਸੁੱਧ ਕਰ ਲਓ, ਇੱਥੇ ਅਜੇ ਸਿੰਘ ਹੈ ਡਟੇ ਹੋਏ ਨੇ ਤੁਹਾਡੀ ਸੇਵਾ ਦੇ ਵਿੱਚ। ਕਿ ਮਹਾਂਪੁਰਖ ਵੀ ਇਹਨਾਂ ਦੀ ਸੇਵਾ ਦੇ ਲਈ ਹਰ ਸਮੇਂ ਹਾਜ਼ਰ ਰਹਿੰਦੇ ਨੇ।
ਬਿਲਕੁਲ। ਅੱਛਾ ਬਈ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਪਹਿਲੇ ਆਧਾਰ ਦੇ ਉੱਤੇ ਦੇਖਣਾ ਚਾਹੀਦਾ ਕਿ ਵੀ ਜਿਸ ਤਰੀਕੇ ਦੇ ਨਾਲ ਜੇ ਬੰਨ ਟੁੱਟਿਆ ਹੈ ਤੇ ਇਹਦੀ ਕਾਰਨ ਕੀ ਹੈ, ਗਲਤੀ ਕਿਹਦੀ ਹੈ, ਕਿਵੇਂ ਟੁੱਟਿਆ ਗਿਆ। ਇਹ ਪਹਿਲਾਂ ਕੋਈ ਜਾਇਜ਼ਾ ਨਹੀਂ ਲਿਆ ਗਿਆ। ਜੇ ਪਹਿਲਾਂ ਟੁੱਟੇ ਹੋਏ ਨੇ ਉਸ ਤੋਂ ਬਾਅਦ ਵੀ ਇਹਨਾਂ ਨੇ ਸਿੱਖਿਆ ਨਹੀਂ ਕਿ ਵੀ ਇਹ ਫਿਰ ਟੁੱਟ ਸਕਦਾ।
ਜਾਇਜ਼ਾ ਤਾਂ ਦੂਰ ਦੀ ਗੱਲ ਆ, ਵੇਖੋ ਜੀ ਇਹ ਪਾਣੀ ਇੰਨਾ ਛੱਡਣ ਤੋਂ ਪਹਿਲਾਂ ਸੂਚਿਤ ਵੀ ਨਹੀਂ ਕੀਤਾ ਗਿਆ ਵੀ ਤੁਸੀਂ ਉੱਠ ਹੀ ਜਾਓ, ਕਿਉਂਕਿ ਨਿੱਕੇ ਨਿੱਕੇ ਬੱਚੇ ਆ, ਕਿਹਾ ਵੀ ਨਹੀਂ ਗਿਆ, ਨਿੱਕੇ ਨਿੱਕੇ ਬੱਚੇ ਆ, ਰਾਤ ਸੁੱਤੇ ਪਏ ਆ, ਦਿਨੇ ਉੱਠ ਕੇ ਵੇਖਿਆ ਥੱਲੇ ਪਾਣੀ ਆ।
ਮਤਲਬ ਕਿਹਾ ਵੀ ਨਹੀਂ ਗਿਆ।
ਵੀ ਜਾਇਜ਼ਾ ਤੇ ਬੜੀ ਦੂਰ ਦੀ ਗੱਲ ਆ, ਵੀ ਜਾਇਜ਼ਾ ਪਹਿਲਾਂ ਆਉਂਦੇ ਵੇਂਦੇ ਕੀ ਕਰਨਾ ਕੀ ਨਹੀਂ, ਵੀ ਇਹ ਪਹਿਲਾਂ ਦੱਸ ਹੀ ਦਿੱਤਾ ਜਾਂਦਾ ਵੀ ਭਾਈ ਤੁਸੀਂ ਉੱਠ ਜਾਓ, ਆਪਦਾ ਸਾਂਭ ਸੰਭਾਲ ਕਰ ਲਓ, ਅਸੀਂ ਰਾਤ ਨੂੰ ਪਾਣੀ ਛੱਡਣਾ।
ਤੇ ਉੱਥੇ ਤੋੜ ਤੇ ਕੁਛ ਨਹੀਂ ਦਿੱਤਾ ਇਹਨਾਂ ਨੇ।
ਵੀ ਉੱਥੇ ਤੋੜ ਤੇ ਇਹ ਤਾਂ ਅਸੀਂ ਕਹਿੰਦੇ ਵੀ ਮਹਾਂਪੁਰਖ ਬੰਨ ਗਏ, ਜੇ ਮਹਾਂਪੁਰਖ ਬੰਨ ਨਾ ਲਾਉਂਦੇ ਨਾ, 23 ਦਾ ਬੰਨ ਟੁੱਟਿਆ ਅਜੇ ਤੱਕ ਵੀ ਟੁੱਟਿਆ ਹੀ ਰਹਿਣਾ ਸੀਗਾ, ਵੱਜਣਾ ਨਹੀਂ ਸੀਗਾ। ਸਭਰਾਵਾਂ ਵਾਲਾ ਕਿੱਡਾ ਪਾੜ ਪਿਆ, ਉਹ ਮਹਾਂਪੁਰਖ ਬੰਨ ਗਏ, ਜੇ ਸਰਕਾਰ ਦੇ ਆਸੇ ਛੱਡਿਆ ਹੁੰਦਾ ਅਜੇ ਤੱਕ ਉਹ ਉੱਦਾਂ ਤੋਂ ਉੱਦਾਂ ਹੀ ਰਹਿਣਾ ਸੀਗਾ। ਆਲੀ ਵਾਲਾ ਕਿੱਡਾ ਬੰਨ ਆ, ਮਹਾਂਪੁਰਖ ਬੜੇ ਮਹੀਨੇ ਇੱਥੇ ਆ ਕੇ ਤੇ ਉਹ ਸੇਵਾ ਕਰਦੇ ਰਹੇ, ਆਪ ਹੱਥੀਂ ਸੇਵਾ ਕੀਤੀ ਆ। ਅਸੀਂ ਤੁਸੀਂ ਇੱਥੇ ਆਏ ਜੇ ਨਾ, ਹੁਣ ਵੇਖ ਲਓ ਵੀ ਜਿਵੇਂ ਜਿਵੇਂ ਸ਼ਾਮਾਂ ਪਈ ਜਾਂਦੀਆਂ ਨਾ, ਮਹਾਂਪੁਰਖ ਟਿਕੇ ਹੋਏ ਆ, ਜਾਂ ਫਿਰ ਇੱਥੇ ਆਪਣਾ ਅੱਗੇ ਕੈਂਪ ਲੱਗਾ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹ ਸਿੰਘ ਇੱਥੇ ਨੇ, ਬਾਕੀ ਸਾਰੇ ਇੱਥੋਂ ਚਲੇ ਗਏ। ਤੇ ਜਦੋਂ ਇੱਥੇ ਦਿਨ ਚੜ੍ਹ ਗਿਆ, 10 ਵੱਜ ਗਏ, ਇੱਥੇ ਕੁਰਬਲ ਕੁਰਬਲ ਹੁੰਦੀ ਹੋਣੀ ਫੋਟੋਆਂ ਦੀ ਤੇ ਮੰਤਰੀਆਂ ਸੰਤਰੀਆਂ ਦੀ, ਤਮਾਸ਼ਾ ਵੇਖਣ ਵਾਲੇ ਇੱਥੇ ਜ਼ਿਆਦਾ ਆਉਂਦੇ ਆ। ਵੀ ਹੁਣ ਕਹਿ ਲਈਏ ਵੀ ਇੱਥੇ ਦੂਜਾ ਇਹ ਕਈ ਸਾਨੂੰ ਕਹਿੰਦੇ ਤੁਸੀਂ ਵੀਡੀਓ ਬਣਾਓ, ਅਸੀਂ ਹੁਣ ਆਪ ਦਾ ਦਰਦ ਕਿੰਨਾ ਕੁ ਦੱਸੀਏ ਵੀ ਲੋਕ ਇੱਥੇ ਆ ਕੇ ਹੁਣ ਵੀਡੀਓ ਬਣਾ ਬਣਾ ਲੈਂਦੇ, ਤਮਾਸ਼ਾ ਵੇਖਦੇ। ਸ਼ਾਮਾਂ ਨੂੰ ਨਾ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਆ, ਬੱਚਿਆਂ ਦੀਆਂ ਬੱਸਾਂ ਕਹਿ ਲਈਏ ਵੀ ਦਿਨੇ ਉਹ ਉੱਥੇ ਚੱਲ ਜਾਂਦੀਆਂ, ਬੱਚੇ ਉੱਥੋਂ ਬਿਠਾ ਕੇ ਲਿਆਉਂਦੀਆਂ, ਸ਼ਾਮਾਂ ਨੂੰ ਬੱਚਿਆਂ ਨੂੰ ਉਹ ਉੱਥੇ ਉਤਰਨਾ ਪੈਂਦਾ, ਉੱਥੋਂ ਉਤਰ ਕੇ ਤੁਰ ਕੇ ਜਾਣਾ ਪੈਂਦਾ। ਕਿਉਂ? ਇੱਥੇ ਤਮਾਸ਼ਾ ਵੇਖਣ ਵਾਲੀਆਂ ਗੱਡੀਆਂ ਬਹੁਤ ਜ਼ਿਆਦੀਆਂ, ਮੰਤਰੀਆਂ
ਗੱਡੀਆਂ ਵਾਲੀਆਂ।
ਇੱਕ ਮੰਤਰੀ
ਸੰਤਰੀਆਂ ਦੀਆਂ ਗੱਡੀਆਂ ਬੜੀਆਂ ਲੱਗੀਆਂ ਹੁੰਦੀਆਂ।
ਨੇ 20 20 ਗੱਡੀਆਂ ਹੁੰਦੀਆਂ।
ਵੀ ਇੱਕ
ਮਤਲਬ ਜਿਹੜੀ ਪੁਲਿਸ, ਜਿਹੜੇ ਮੰਤਰੀ ਨੇ ਉਹ ਆ ਕੇ ਇੱਥੇ ਖੜ ਜਾਂਦੇ ਨੇ, ਮਤਲਬ ਜਿਹੜਾ ਕੰਮ ਕਰਨਾ ਚਾਹੀਦਾ ਉਹ ਨਹੀਂ ਕੀਤਾ, ਬਸ ਰੋਡ ਜਾਮ ਕੀਤੇ ਜਾ ਰਹੇ ਆ।
ਰੋਡ ਜਾਮ ਜਿਹੜਾ ਕੰਮ ਕਰਨਾ ਚਾਹੀਦਾ। ਹੁਣ ਬੱਚੇ ਅੱਗੇ ਉਹਨਾਂ ਨੇ ਗਰਮੀ ਦੇ ਵਿੱਚ ਪੜਾਸ ਵਾਲੇ ਪਾਣੀ ਥਾਈਂ ਲੰਘ ਕੇ ਘਰੇ ਜਾਣਾ, ਠੀਕ ਆ, ਇੱਕ ਉਹ ਪਿੱਛੋਂ ਤੁਰ ਕੇ ਆਉਣਾ ਤੇ ਬੱਚਿਆਂ ਨੂੰ ਹੋਰ ਔਖਾ ਹੋ ਜਾਂਦਾ।
ਲੰਘ ਕੇ ਜਾਣਾ।
ਵੀ ਜਦੋਂ ਅਸੀਂ ਤਮਾਸ਼ਾ ਵੇਖਣ ਆਉਣਾ ਨਾ, ਇਹਨਾਂ ਨੂੰ ਬੇਨਤੀ ਬਈ ਪਿੱਛੇ ਆਪਦੀ ਗੱਡੀ ਠੱਲ ਲਿਆ ਕਰਨ ਤੇ ਅੱਗੇ ਤੁਰ ਕੇ ਆ ਜਾਣ। ਵੀ ਫੋਟੋਆਂ ਵਾਲੇ ਉੱਥੇ ਬੜੇ ਆਉਂਦੇ, ਅਸੀਂ ਵੇਖੀਦਾ, ਇਹੀ ਸਾਡਾ ਇਲਾਕਾ, ਇਹੀ ਪਿੰਡ ਆ, ਫੋਟੋਆਂ ਵਾਲੇ ਬੜੇ ਆਉਂਦੇ, ਬਸ ਮਜ਼ਾ ਲਿਆ, ਫੋਟੋ ਲਈ, ਵੀ ਇਹ ਇੱਥੋਂ ਵੇਖ ਕੇ ਆਸਾ ਪਾਸਾ ਚਲੇ ਗਏ। ਜਾਂ ਤੇ ਕੋਈ ਨਿੱਜੀ ਤੌਰ 'ਤੇ ਜ਼ਮੀਨ ਲੈਵਲ 'ਤੇ ਉਤਰ ਕੇ ਹੈਲਪ ਵੀ ਕਰਨ ਨਾ।
ਸੰਤ ਬਲਬੀਰ ਸਿੰਘ ਸੀਂਚੇਵਾਲ ਉਹ ਆਏ, ਉਹਨਾਂ ਨੇ ਕਿ ਲਿਆ ਜਾਇਜ਼ਾ, ਜਿਵੇਂ ਬਾਬਾ ਜੀ ਲੱਗੇ ਹੋਏ ਨੇ ਪਹਿਲੇ ਦਿਨ ਤੋਂ ਹੀ, ਕਹਿੰਦੇ 11 ਤਰੀਕ ਨੂੰ ਜਦੋਂ ਬੰਨ੍ਹ ਟੁੱਟਿਆ ਉਸ ਤੋਂ ਪਹਿਲਾਂ ਵੀ ਕਈ ਵਾਰ ਇਹਨਾਂ ਨੇ ਸੇਵਾ ਨਿਭਾਈਆਂ ਨੇ ਬਾਬਾ ਸੁੱਖਾ ਸਿੰਘ ਜੀ ਹੋਰਾਂ ਨੇ। ਆਏ ਉਵੇਂ ਜ਼ਮੀਨੀ ਪੱਧਰ ਤੇ ਕੰਮ ਕੀਤਾ ਉਹਨਾਂ ਨੇ?
ਜ਼ਮੀਨੀ ਪੱਧਰ 'ਤੇ ਜੇ ਕਹਿ ਲਈਏ ਤੇ ਸਾਡੀ ਨਿਗਾਹ ਵਿੱਚ ਇਕੱਲੇ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਆਏ ਨੇ, ਹੋਰ ਜ਼ਮੀਨੀ ਪੱਧਰ 'ਤੇ ਕੋਈ ਨਹੀਂ ਆਇਆ। ਤੁਸੀਂ ਹੁਣ ਵੇਖ ਲਓ, ਆਹ ਰਾਤ ਪੈਣ ਵਾਲੀ ਆ, ਵੀ ਹੁਣ ਕਿਹੜਾ ਇੱਥੇ ਮਹਾਂਪੁਰਖ ਟਿਕਿਆ? ਕੋਈ ਨਹੀਂ ਟਿਕਿਆ ਗਾ। ਤੇ ਜਿਹੜੇ ਜੇ ਕਹਿ ਲਈਏ ਵੀ ਉਹਨਾਂ ਦਾ ਮਹਾਂਪੁਰਖਾਂ ਦਾ ਅੱਜ ਮੈਂ ਲੰਗਰ ਵੇਖਿਆ, ਅੱਗੇ ਤੇ ਵੇਖਿਆ ਨਹੀਂ ਗਾ, ਉਹ ਵੀ ਉਹ ਉੱਥੇ ਲਾਇਆ ਜਲਦਾ। ਵੀ ਇਹ ਮਹਾਂਪੁਰਖਾਂ ਦਾ ਲੰਗਰ ਪਹਿਲੇ ਦਿਨ ਤੋਂ ਲੱਗਾ ਲੰਗਰ, ਅਜੇ ਤੱਕ ਲੰਗਰ ਆ। ਇਹ ਹੁਣ ਨਹੀਂ ਗਾ ਵੀ ਪਾਣੀ ਖਤਮ ਆ ਤੇ ਲੰਗਰ ਚੁੱਕ ਕੇ ਘਰ ਨੂੰ ਗਏ। ਇੱਥੋਂ ਬਾਅਦ ਵਿੱਚ ਮਹਾਂਪੁਰਖਾਂ ਨੇ ਆਪਦੇ ਤੇਲ 'ਤੇ ਟਰੈਕਟਰ ਟਰਾਲੀਆਂ ਲਿਆ ਕੇ, JCB ਲਿਆ ਕੇ ਜਿਹੜੇ ਪਾੜ ਟੁੱਟੇ ਨੇ ਉਹ ਵੀ ਬੰਨਣੇ ਨੇ ਆਪਦੇ ਪੱਲਿਓਂ। ਇੰਨਾ ਸਰਕਾਰ ਨਹੀਂ ਕਰਦੀ ਗੀ ਜਿੰਨਾ ਮਹਾਂਪੁਰਖ ਕਰੀ ਜਾ ਰਹੇ ਨੇ।
ਬਿਲਕੁਲ। ਅੱਛਾ ਬਾਬਾ ਜੀ, ਇਹ ਸਾਰੀਆਂ ਚੀਜ਼ਾਂ ਨੂੰ ਸੰਭਾਲਦੇ ਕਿੰਨਾ ਕੁ ਖਰਚਾ ਜਿਹੜਾ ਤੁਹਾਨੂੰ ਲੱਗਦਾ ਕਿ ਵੀ ਆ ਚੁੱਕਿਆ ਜਾਂ ਆ ਜਾਏਗਾ ਆਉਣ ਵਾਲੇ ਟਾਈਮ ਦੇ ਵਿੱਚ?
ਜਿਹੜਾ ਖਰਚਾ ਕਹਿੰਦੇ ਪਹਿਲਾਂ ਤਾਂ ਸਰਕਾਰ ਕਹਿੰਦੀ ਸੀ ਕਿ ਕਿਸੇ ਦੀ ਮੁਰਗੀ ਵੀ ਮਰੀ ਆ, ਉਹਦਾ ਵੀ ਕਹਿੰਦੇ ਮੁਆਵਜ਼ਾ ਦੇਵਾਂਗੇ। ਕੀ ਲੱਗਦਾ ਹੈ ਕਿ ਸੰਤ ਮਹਾਂਪੁਰਸ਼ਾਂ ਤੱਕ ਪਹੁੰਚ ਕੀਤੀ ਸਰਕਾਰ ਨੇ?
ਝੋਨੇ ਦਾ ਮੁਆਵਜ਼ਾ ਤਾਂ ਨਹੀਂ ਦੇ ਸਕਦੀ ਸਰਕਾਰ, ਨਾ ਤੇਜ਼ ਦਿੱਤਾ। ਮੁਰਗੀ ਦਾ ਜ਼ਰੂਰ ਦੇ ਸਕਦੇ, ਮੁਰਗੀ ਮਰ ਜੇ, ਕੁੱਤਾ ਮਰ ਜੇ, ਉਹਦਾ ਦੇਣਗੇ, ਪਰ ਝੋਨੇ ਦਾ ਸਾਡਾ ਸਾਰਾ ਮਰਿਆ ਤੇਜ਼, ਕਿਸੇ ਨੂੰ ਖਰਾਬਾ ਨਹੀਂ ਮਿਲਿਆ।
23 ਵਾਲਾ ਵੀ ਨਹੀਂ ਦਿੱਤਾ। ਹਾਂ, ਕਿਸੇ ਨੂੰ ਕੋਈ ਖਰਾਬਾ ਨਹੀਂ,
ਜਿਹੜਾ 40 ਕਿੱਲੇ ਝੋਨਾ ਮਾਰਿਆ, ਉਹਨੂੰ ਕਿਹਾ ਪੰਜਾਂ ਦਾ ਦੇਵਾਂਗੇ ਤੇ ਪੰਜਾਂ ਦਾ ਉਹਨੇ ਦਿੱਤਾ। ਝੋਨਾ ਮੇਰਾ 40 ਕਿੱਲੇ ਮਰਿਆ, ਖਰਾਬਾ 5 ਕਿੱਲੇ ਨਾਲ।
ਉਹ ਵੀ ਖਾ ਗਏ ਪੰਜਾਂ ਕਿੱਲਿਆਂ ਦਾ।
ਤਿੰਨ ਮੇਰੇ ਮੁੰਡੇ, ਤਿੰਨਾਂ ਨਾਲ 5-5 ਕਿੱਲੇ ਪੈਲੀ ਆ, ਨਾ ਮੇਰੇ ਆ ਤੇ ਮੁੰਡਿਆਂ ਨੂੰ ਦਿੱਤੇ ਵੰਡ ਕੇ, ਉਹਨਾਂ ਨੂੰ ਖਰਾਬਾ ਨਹੀਂ ਦਿੱਤਾ। ਤੇ ਪੰਜਾਂ ਦਾ ਦੇਣਾ, ਪੰਜਾਂ ਦਾ ਮੁਰਗੀ ਦਾ ਜ਼ਰੂਰ ਦਿੰਦੇ ਆ, ਮੁਰਗੀ ਦਾ ਥੋੜ੍ਹੇ ਪੈਸੇ ਹੁੰਦੇ, ਝੱਟ ਦੇਣੇ ਪੈਂਦੇ ਆ। ਔਰ ਜਿਹੜਾ ਮਰਜ਼ੀ ਦੇ ਦੂਗਾ, 20 ਦੀ ਮੁਰਗੀ ਆ, 30 ਦੀ, 100 ਦੀ, ਉਹਦਾ ਖਰਚਾ ਬੱਕਰੀ ਮਾਰ ਦੇਣਗੇ, ਪਰ ਝੋਨੇ ਦਾ ਸਾਡੇ ਦਾ ਮੁਆਵਜ਼ਾ ਨਹੀਂ ਸਰਕਾਰ ਦੇ ਸਕਦੀ।
ਬਿਲਕੁਲ।
ਉਹ ਵੀ ਨਹੀਂ ਦੇਣਾ,
ਉਹ ਪੰਜਾਂ ਦਾ ਕਿੱਲਿਆਂ ਦਾ ਦੇਣਾ, ਉਹ ਵੀ ਅੱਧਿਆਂ ਨੂੰ ਦਿੱਤਾ ਹੈ, ਜਾਂ ਪੁੱਛ ਲਓ ਬਾਬੂਪੁਰ ਜਾ ਕੇ, ਕਿਸੇ ਨੂੰ ਨਹੀਂ ਮਿਲਿਆ।
ਗੱਲਾਂ ਵਾਲੇ ਆ, ਗੱਲਾਂ 'ਚ ਦਿੱਤਾ, ਗੱਲਾਂ 'ਚ ਦਿੱਤਾ,
ਗੱਲਾਂ
ਗੱਲਾਂ ਕਹਿੰਦੇ ਖਬਰਾਂ ਪੂਰੀਆਂ ਲੱਗ ਰਹੀਆਂ ਬਾਬਾ ਜੀ, ਖਬਰਾਂ ਬਹੁਤ ਲੱਗ ਰਹੀਆਂ ਨੇ।
ਜ਼ਮੀਨੀ ਪੱਧਰ ਤੇ ਨਹੀਂ ਕੋਈ। ਹਾਂ ਜੀ, ਬਹੁਤ।
ਸੰਤ ਸੀਂਚੇਵਾਲ ਪਹੁੰਚੇ, ਹਰਭਜਨ ਜਿਹੜੇ ਹਰਭਜਨ ਮਾਨ ਜੀ ਉਹ ਪਹੁੰਚੇ, ਸਾਰੇ ਪਹੁੰਚੇ ਨੇ।
ਹਾਂ ਹਾਂ,
ਆ ਇਹਨਾਂ ਨੂੰ ਪੁੱਛ,
ਕੀ ਲੱਗਦਾ ਕਿ ਉਹ ਕਰ ਰਹੇ ਜ਼ਮੀਨੀ ਤੇ?
ਉਹ ਹਾਂਜੀ ਹਾਂਜੀ, ਉਹ ਵੀ ਹਰਭਜਨ ਮਾਨ ਉਹ ਵੀ ਆਇਆ ਇੱਥੇ, ਉਹ ਵੀ ਥੋੜ੍ਹਾ ਜਿਹਾ ਸਮਾਨ ਲੈ ਕੇ ਆਏ ਤੇ ਬਸ ਉੱਧਰੋਂ ਆਪਦੀਆਂ ਫੋਟੋਆਂ ਫਾਟੋਆਂ ਬਣਾਈਆਂ, ਚਲੇ ਗਏ।
ਇਹਨਾਂ ਦਾ ਇਲਾਕੇ ਨੂੰ ਪੁੱਛੋ ਕਿੰਨਾ ਖਰਾਬਾ ਮਿਲਿਆ 23 ਇਹਨਾਂ ਨੂੰ।
ਬਾਕੀ ਉੱਧਰ ਜਾ ਕੇ ਨਹੀਂ ਕੋਈ ਵੇਂਹਦਾ। ਅੱਜ ਵੀ 2-3 ਘਰ ਜਿਹੜੇ ਸਵੇਰੇ ਸਮਾਨ ਕੱਢ ਕੇ ਲੈ ਕੇ ਆਏ ਆ ਜੀ, ਉੱਥੇ ਇੱਕ ਘਰ ਆ, ਉਹਦਾ 2023 ਦੇ ਵਿੱਚ ਘਰ ਵੀ ਢਹਿ ਗਿਆ ਸਮੇਤ ਸਮਾਨ, ਕੁਛ ਨਹੀਂ ਮਿਲਿਆ। ਉਹਦਾ ਦੋ ਭੈਣਾਂ ਆ, ਤਿੰਨ ਭੈਣਾਂ, ਇੱਕ ਭਰਾ ਛੋਟਾ ਜਿਹਾ ਬੱਚਾ ਇਹਦੇ ਬੱਚੇ ਜਿੱਡਾ, ਤੇ ਉਹਦਾ ਮਾਤਾ ਤੇ ਪਿਤਾ ਉਹ ਡਿਪਰੈਸ਼ਨ ਦੇ ਵਿੱਚ ਚਲੇ ਗਏ ਆ। ਉਹ ਜਿਹਦਾ ਘਰ ਢਹਿ ਗਿਆ।
ਉਹ ਜਿਹੜਾ ਘਰ ਢਹਿ ਢੇਰੀ ਹੋ ਗਿਆ, ਬੜੇ ਰੀਝਾਂ ਨਾਲ ਬਣਾਇਆ ਹੋਣਾ, ਬੜੀ ਮਿਹਨਤ ਲੱਗੀ ਹੋਣੀ ਹੈ, ਡਿਪਰੈਸ਼ਨ 'ਚ ਤਾਂ ਆਟੋਮੈਟਿਕਲੀ ਜਾਣਾ ਹੀ ਪਊ।
ਹਾਂ ਹਾਂ, ਬਿਲਕੁਲ, ਹਾਂਜੀ ਹਾਂਜੀ, ਆਟੋਮੈਟਿਕਲੀ। ਹੁਣ ਉਹ ਘਰ ਉਹਨਾਂ ਨੇ ਐਤਕੀ ਤਿਆਰ ਕੀਤਾ ਸੀ, ਹੁਣ ਫੇਰ ਪਾਣੀ ਟੁੱਟ ਗਿਆ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਆ। ਹੁਣ ਉਹ ਫੇਰ ਵਿਚਾਰੇ ਆਪਦਾ ਸਮਾਨ ਲੈ ਕੇ ਇੱਥੇ ਆਏ ਆ। ਦੱਸੋ ਪ੍ਰਸ਼ਾਸਨ ਕਿੱਥੇ ਆ, ਕਿਉਂ ਨਹੀਂ ਉੱਥੇ ਪਹੁੰਚਦਾ ਜੀ?
ਉਹਨਾਂ ਨੂੰ ਤਾਂ ਮੌਤ ਨਜ਼ਰ ਆ ਰਹੀ ਹੈ ਸਾਹਮਣੇ ਕਿ ਵੀ ਅਸੀਂ ਰੀਝਾਂ ਨਾਲ ਘਰ ਪਾਇਆ, ਫੇਰ ਪਾਣੀ ਚੜ੍ਹ ਕੇ ਆ ਗਿਆ।
ਕਿਉਂ? ਹਾਂ, ਬਿਲਕੁਲ ਬਿਲਕੁਲ, ਹਾਂ। ਕੋਈ ਲੰਗਰ ਦਾ ਪ੍ਰਬੰਧ ਨਹੀਂ, ਲੰਗਰ ਦਾ ਪ੍ਰਬੰਧ ਸਿਰਫ ਸੰਤ ਬਾਬਾ ਸੁੱਖਾ ਸਿੰਘ ਬਾਬਾ ਹਾਕਮ ਸਿੰਘ ਜੀ ਇਹਨਾਂ ਵੱਲੋਂ ਕੀਤਾ ਗਿਆ। ਡੇਰਾ ਸਾਡਾ ਸੁਲਤਾਨਪੁਰ ਲੋਧੀ ਆ ਜੀ, ਤੇ ਉੱਥੇ ਆ ਬਾਬਾ ਜੀ ਬਾਬਾ ਹੀਰਾ ਸਿੰਘ, ਇਹਨਾਂ ਦੀ ਰਹਿਨਮਾਈ ਹੇਠ ਇਹ ਸਾਰਾ ਸਿਸਟਮ ਚੱਲਦਾ। ਸਾਰੇ ਅਸੀਂ ਇਹਨਾਂ ਦੇ ਕੋਲ ਸਿੰਘ ਆ। ਅਸੀਂ ਬਾਬਾ ਜੀ 1 ਵਜੇ ਉੱਠਦੇ ਆ, ਅਸੀਂ ਪੂਰਾ ਰਾਸ਼ਨ ਤਿਆਰ ਕਰਕੇ ਉੱਥੋਂ ਇੱਥੇ ਅਸੀਂ 8-9 ਵਜੇ ਦੇ ਕਰੀਬ ਪਹੁੰਚਦੇ ਆ ਜੀ। ਤੇ ਵੇਖੋ ਜੀ, ਇੱਥੇ ਉਦੋਂ ਇਹਨਾਂ ਨੇ ਆਉਣਾ ਜਦੋਂ ਛਕਣ ਦਾ ਟਾਈਮ ਆ, ਪਹਿਲੋਂ ਕੋਈ ਆਉਂਦਾ ਨਹੀਂ, ਕੋਈ ਸੁਵਿਧਾ ਨਹੀਂ, ਕੋਈ ਕੁਛ ਨਹੀਂ ਜੀ। ਸਭ ਇੱਕ ਗੱਲਾਂ ਦੇ ਵਿੱਚ, ਗੱਲਾਂ ਦੇ ਵਿੱਚ ਬਹੁਤ ਕੁਝ ਦੇ ਜਾਂਦੇ ਆ। ਆਉਂਦੇ ਆ, ਤੁਹਾਨੂੰ ਕੀ ਚਾਹੀਦਾ, ਅੱਜ ਤੱਕ ਕੁਛ ਨਹੀਂ। ਇਹਨਾਂ ਨੂੰ ਇੱਧਰ ਜਿਹੜੇ ਸਿੰਘ ਆ ਫਸੇ ਆ, ਇਹਨਾਂ ਨੂੰ ਮਤਲਬ ਇਹਨਾਂ ਦਾ ਕੀਤਾ ਜਾਵੇ ਕੋਈ ਨਾ ਕੋਈ ਆਸਰਾ ਇਹਨਾਂ ਦਾ ਕਰਨ। ਜਿਵੇਂ ਹੁਣ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਆ ਜੀ, ਮਾਲ ਡੰਗਰ ਕੱਢਿਆ ਬਾਹਰ, ਹੁਣ ਜਦੋਂ ਇਹ ਪਾਣੀ ਨੇ ਪਿੱਛੋਂ ਘਟਣਾ ਆ, ਉਦੋਂ ਇਹ ਪਾਣੀ ਗਰਮ ਹੋ ਗਏ, ਇਹਨੇ ਭੜਾਸ ਮਾਰਨੀ ਆ, ਉਦੋਂ ਇਹਨਾਂ ਵਿਚਾਰਿਆਂ ਦੇ ਡੰਗਰ ਪਰਿਵਾਰਾਂ ਨੂੰ ਬਿਮਾਰੀਆਂ ਨੇ ਘੇਰ ਲੈਣਾ। ਉਦੋਂ ਕੋਈ ਡਾਕਟਰ ਨਹੀਂ, ਕੋਈ ਪ੍ਰਬੰਧ ਨਹੀਂ ਇਹਨਾਂ ਨੇ ਕਰਨਾ। ਇਹਨਾਂ ਨੇ ਆਪ ਹੀ ਵਿਚਾਰਿਆਂ ਨੇ ਮੈਨੇਜ ਕਰਨਾ ਸਾਰਾ ਕੁਝ। ਤੇ ਇਹਨਾਂ ਨੇ ਮੁਆਵਜ਼ੇ ਇਹਨਾਂ ਨੂੰ ਕੀ ਦੇਣੇ ਆ ਜੀ? ਅੱਗੇ 2023 ਵਾਲਾ ਹੀ ਇਹਨਾਂ ਨੂੰ ਕੁਝ ਨਹੀਂ ਮਿਲਿਆ, ਸਿਰਫ ਕਾਗਜ਼ਾਂ ਦੇ ਵਿੱਚ ਸਭ ਕੁਝ ਦੇਤਾ। ਹੁਣ ਵੀ ਆਉਂਦੇ ਆ ਤੇ ਇੱਥੇ ਉਹ ਕਹਿੰਦੇ ਇਹ ਤਾਂ ਮਤਲਬ ਬੰਨ ਟੁੱਟਾ ਹੀ ਨਹੀਂ, ਇਹ ਤਾਂ ਐਡਵਾਂਸ ਬੰਨ੍ਹ ਆ।
ਸਾਡੀ ਕਮੇਟੀ ਦੇ ਬੰਦੇ ਗਏ।
ਮਾਨ ਸਾਹਿਬ ਕਹਿੰਦੇ ਗਰਦੌਰੀਆਂ ਕਰਾ ਲਓ, ਕਹਿੰਦੇ ਸਾਰਿਆਂ ਨੂੰ ਪੈਸੇ ਦੇ ਦੇਵਾਂਗੇ। ਹਾਲਾਂਕਿ ਅਸੀਂ ਅੱਜ ਕੰਟਰੋਵਰਸੀ ਜਾਂ ਕੋਈ ਇਹ ਚੀਜ਼ ਕਰਨ ਨਹੀਂ ਆਏ, ਪਰ ਅਸੀਂ ਲੋਕਾਂ ਦਾ ਦੁੱਖ ਦਿਖਾਉਣਾ ਹੈ ਕਿ ਲੋਕ
ਹਾਂਜੀ
ਦੁੱਖ
ਕਿਹੜੇ ਦੁੱਖ 'ਚ ਬੈਠੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਚਾਹੀਦਾ ਜੀ।
ਬਿਲਕੁਲ ਬਿਲਕੁਲ
ਬਾਕੀ ਸਾਡੇ ਨਾ ਜੀ ਪਾਣੀ ਆਉਣ ਤੋਂ ਜਦੋਂ ਦੂਸਰੇ ਦਿਨ ਸਾਡੇ ਮੇਨ ਮੇਨ ਬੰਦੇ ਜਿਹੜੇ ਕਮੇਟੀ ਦੇ ਸਾਡੇ ਬੰਦੇ ਸੀ, ਉਹ ਹਰੀਕੇ ਹੈਡ ਤੇ ਗਏ। ਹਰੀਕੇ ਹੈਡ ਤੇ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਰਿਲੀਵ ਕਰੀ ਜਾਓ ਤੇ ਮੰਨ ਲਓ ਨੁਕਸਾਨ ਹੋ ਰਿਹਾ ਪਿੱਛੇ। ਅੱਗੋਂ ਉਹ ਕਹਿੰਦੇ ਵੀ ਸਾਡੇ ਲੈਵਲ ਤੋਂ ਪਾਣੀ ਥੱਲੇ ਆ, ਤੁਸੀਂ ਕਹਿੰਦੇ ਸਾਡੇ ਹੜ੍ਹ ਆ ਗਿਆ ਪਿੱਛੇ, ਸਾਡੇ ਲੈਵਲ ਤੋਂ ਥੱਲੇ ਪਾਣੀ ਥੱਲੇ। ਉਹਦਾ ਮਤਲਬ ਕੀ ਆ ਵੀ ਜੋ ਤਰ ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ ਜਿਹੜੇ ਦਰ ਆ ਉਹ ਚੁੱਕਦੇ ਹੀ ਨਹੀਂ।
ਖੋਲਦੇ ਨਹੀਂ ਗੇ, ਰੇਤਾ ਨਾਲ ਭਰੇ ਆ।
ਉੱਥੇ ਜਾ ਕੇ ਜੀ ਜਿੰਨਾ ਪਾਣੀ ਦੀ ਰੇਤਾ ਉਹ ਮਿੱਟੀ ਸਾਰੀ ਵਹਿੰਦੀ ਜਾਂਦੀ, ਉਹ ਥਾਂ ਹੋ ਗਿਆ ਅੱਗੋਂ ਉੱਚਾ।
ਉੱਚ
ਉੱਚਾ ਹੋਣ ਕਾਰਨ ਉਹਨਾਂ ਦਾ ਜਿਹੜਾ ਉਹ ਲੈਵਲ ਦੱਸਦੇ ਉਹ ਸਾਡੇ ਲੈਵਲ 'ਚ ਹੈ ਨਹੀਂ ਉੱਤੇ, ਮਤਲਬ ਸਾਡੇ ਲੈਵਲ 'ਚ ਨੀਵਾਂ, ਉੱਥੋਂ ਦਾ ਨੀਵਾਂ ਹੋਣਾ ਹੀ, ਡਾਫ ਲੱਗ ਗਈ ਅੱਗੇ ਤੇ ਪਾਣੀ ਪਿੱਛੇ ਪਿੱਛੇ ਲੋਕਾਂ ਦਾ ਬੁਰਾ ਹਾਲ ਹੁੰਦਾ ਜਾ ਰਿਹਾ।
ਡੁੱਬ ਗਿਆ ਲੋਕ,
ਹੁਣ ਇਹਨਾਂ ਪਤਾ ਕੀ ਕੀਤਾ, ਹੁਣ ਜਦੋਂ ਆਹ ਇਲਾਕਾ ਡੁੱਬ ਗਿਆ ਸਾਰਾ, ਇਹਨਾਂ ਨੇ ਯਕਦਮ ਸਾਰੇ ਦਰ ਖੋਲ੍ਹ ਤੇ ਮੁੜ ਕੇ ਥੱਲੇ ਵਾਲਾ ਫਿਰੋਜ਼ਪੁਰ ਏਰੀਆ ਵੀ ਸਾਰਾ ਡੋਬਤਾ।
ਉਹਨਾਂ ਨੂੰ ਖਤਮ ਕਰਤਾ ਵਿਚਾਰਿਆਂ ਨੂੰ।
ਉਹ ਵੀ ਦੁਨੀਆ ਇਸ ਤਰ੍ਹਾਂ ਸਾਡੇ ਵਾਂਗੂ ਉਹਨਾਂ ਘਰੋਂ ਬੇਘਰ ਕਰਤੀ ਦੁਨੀਆ। ਤੇ ਇਹੋ ਜਿਹੀਆਂ ਸਰਕਾਰਾਂ ਦੀਆਂ ਨੀਤੀਆਂ ਨੇ ਇਹ ਇਦਾਂ ਜੇ ਥੋੜ੍ਹਾ ਥੋੜ੍ਹਾ ਕਰਕੇ ਹਾਂਜੀ
ਮਤਲਬ ਜਿਹੜਾ ਇਹਨਾਂ ਦਾ ਰੋਡ ਮੈਪ ਪਹਿਲਾਂ ਸੀਗਾ, ਹਰੀਕੇ ਹੈੱਡ ਤੇ ਜਾਣਾ ਸੀਗਾ, ਉਹ ਜਿਹੜੀ ਨੀਚੋਂ ਦੀ ਸਾਫ਼ ਸਫਾਈ ਸੀਗੀ ਪਹਿਲਾਂ ਛੱਡ ਕੇ ਕਰ ਦੇਣੀ ਚਾਹੀਦੀ ਸੀਗੀ, ਉਹ ਨਹੀਂ ਕੀਤੀ ਸਰਕਾਰ।
ਸਫਾਈ ਛੱਡ ਕੇ ਉਹਨੂੰ ਹਾਂਜੀ ਕਰ ਦੇਣੀ ਚਾਹੀਦੀ, ਉਹ ਨਹੀਂ ਕੀਤੀ ਸੀ।
ਵੇਖੋ ਜੀ,
ਉਹ ਜੇ ਥੋੜ੍ਹਾ ਥੋੜ੍ਹਾ ਕਰਕੇ ਛੱਡੀ ਜਾਂਦੇ, ਉਹਨੂੰ ਦਰ ਖੋਲ੍ਹੇ ਹੁੰਦੇ, ਮਿੱਟੀ ਰੁੜਦੀ ਜਾਂਦੀ ਤੇ ਆਹ ਜਿਹੜਾ ਪਾਣੀ ਪਿੱਛੇ ਇੰਨਾ ਆਫਤ ਜਿਹੜੀ ਆਈ ਆ ਲੋਕਾਂ ਵਾਸਤੇ, ਇਹ ਆਉਣੀ ਨਹੀਂ।
ਇਹ ਵੀ ਜਿਹੜਾ ਨਾ ਜੀ ਇਹ ਦਰਿਆ,
ਇਹਨਾਂ ਨੇ ਕੋਈ ਘੱਟ ਤੋਂ ਘੱਟ ਵੀ ਕੋਈ 7-8 ਸਾਲ ਤੋਂ ਲੈ ਕੇ ਇਹੋ ਹੀ ਸਿਲਸਿਲਾ ਚੱਲ ਰਿਹਾ। 23 'ਚ ਵੀ ਇਹੋ ਹੀ ਹਾਲ ਸੀ, ਉਦੋਂ ਵੀ ਨਹੀਂ ਛੱਡਿਆ ਇਹਨਾਂ ਨੇ, ਉਦੋਂ ਵੀ ਇਹੋ ਹਾਲ ਹੋ ਗਿਆ। ਇਹ ਪਾਣੀ ਜਿਹੜਾ ਇਹ 88 ਨਾਲੋਂ ਵੀ ਜ਼ਿਆਦਾ।
ਹਾਂਜੀ ਪਾਣੀ ਬਹੁਤ ਆ ਜੀ।
ਇਹ ਹੁਣ ਚਾਰੇ ਪਾਸੇ ਜਿੰਨੇ ਵੀ ਲੋਕਾਂ ਨੇ ਆਰਜੀ ਤੌਰ ਤੇ ਵੱਟਾਂ ਲਾਈਆਂ ਸੀ, ਸਾਰੀਆਂ ਹੀ ਟੁੱਟ ਗਈਆਂ। ਅਗਰ ਜੇ ਹੁਣ ਲੋਕਾਂ ਦੀ ਲਾ ਲਓ ਹਿਸਾਬ ਕਿ ਕਿੰਨਾ ਨੁਕਸਾਨ ਹੋ ਰਿਹਾ, ਕਿੰਨਾ ਝੋਨਾ ਸੀ, ਬਿਲਕੁਲ ਇਹ ਤਿਆਰੀ ਸੀ, ਸਾਰੇ ਖਰਚੇ ਕੀਤੇ ਹੋਏ, 15-15 ਹਜ਼ਾਰ ਕਿੱਲੇ ਤੇ ਖਰਚਾ ਆ ਗਿਆ ਝੋਨੇ ਦੇ ਕਿੱਲੇ ਤੇ। ਹੁਣ ਬਸ ਤਿਆਰੀ ਇੱਕ ਮਹੀਨਾ ਰਹਿ ਗਿਆ ਸੀ ਤੇ ਬੜੀਆਂ ਆਸਾਂ ਰੱਖੀਆਂ ਸੀ ਲੋਕਾਂ ਨੇ ਤੇ ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ ਇਹ ਸਰਕਾਰਾਂ ਦੀਆਂ ਨੀਤੀਆਂ ਨੇ।
ਇਹ ਤਾਂ ਲੋਕ
ਬਿਲਕੁਲ।
ਤਾਂ ਬਚ ਸਕਦੇ ਆ ਜੀ,
ਮੇਰੇ ਹੱਥ ਦੇ ਵਿੱਚ ਪਾਣੀ ਦੀ ਬੋਤਲ ਹੈ। ਇਹ ਪਾਣੀ ਦੀ ਬੋਤਲ ਨੂੰ ਜਿਹੜੇ ਇੱਥੇ ਪਾਣੀ ਦੇ ਵਿੱਚ ਫਸੇ ਹੋਏ ਨੇ ਉਹ ਤਰਸ ਰਹੇ ਨੇ, ਕਿਉਂਕਿ ਜਿੰਨਾ ਕੁ ਹੋ ਰਿਹਾ ਬਾਬਾ ਜੀ ਕੋਲੋਂ ਉਹ ਕਰ ਰਹੇ ਨੇ, ਮਹਾਂਪੁਰਸ਼ ਜਿਹੜੇ ਉਹ ਲੱਗੇ ਹੋਏ ਨੇ, ਪਰ ਜਿਹੜੇ ਪਿੰਡ
ਪਾਣੀ ਗੰਦਾ
ਪੀਣ ਯੋਗ ਜਿਹੜਾ ਪਾਣੀ ਆ ਨਾ, ਉਹ ਵੀ ਘਰਾਂ 'ਚ ਹੈ ਨਹੀਂਗਾ।
ਹੈ ਹੀ ਨਹੀਂ,
ਕਿਉਂ? ਕਿਉਂਕਿ ਜਿਹੜੇ ਬੋਰ ਆ ਨਾ, ਬੋਰਾਂ 'ਚ ਪਾਣੀ ਪੈ ਗਿਆ ਗੰਦਾ,
ਸਾਰੇ ਗੰਦਾ ਹੋ ਗਿਆ ਪਾਣੀ।
ਪਾਣੀ ਪੈ ਗਿਆ ਬਿਲਕੁਲ।
ਗੰਦਾ ਪਾਣੀ ਪੈ ਗਿਆ। ਤੇ ਜਿਹੜੇ ਫੋਟੋਆਂ ਖਿਚਾਉਣ ਵਾਲੇ ਆਉਂਦੇ ਆ ਨਾ, ਉਹ ਇੱਥੋਂ ਜਿਹੜੇ ਅੱਗੇ ਅੱਗੇ ਦੋ ਚਾਰ ਘਰ ਆ, ਉਹਨਾਂ 'ਚ ਵੰਡ ਕੇ ਫੋਟੋਆਂ ਖਿਚਾਈਆਂ ਤੇ ਤੁਰ ਗਏ। ਠੀਕ ਆ। ਜਿਹੜੇ ਇਹ ਤੋਂ ਸਭ ਤੋਂ ਪਿੱਛੇ ਸਾਂਗਰੇ ਤੋਂ ਪਿੱਛਾਂ ਜਿਹੜੇ ਕਈ ਘਰ ਆ, ਉਹਨਾਂ ਦੇ ਕੋਲ ਕੋਈ ਰਾਸ਼ਨ ਪੱਤਾ ਕੁਛ ਨਹੀਂ ਪਹੁੰਚਦਾ ਗਾ, ਕਿਉਂਕਿ ਫੋਟੋਆਂ ਖਿਚਾਉਣ ਵਾਲੇ ਜੇ ਉੱਥੋਂ ਤੱਕ ਜਾਣਗੇ ਫਿਰ ਗਰਮੀ ਵੀ ਲੱਗਣੀ ਆ, ਬੜਾ ਕੁਝ ਹੋਣਾ। ਠੀਕ ਆ ਨਾ। ਇਸ ਕਰਕੇ ਉਰੇ ਫੋਟੋ ਖਿਚਾ ਕੇ ਤੇ ਮੁੜ ਜਾਂਦੇ, ਉੱਥੇ ਪਾਣੀ ਪੀਣ ਯੋਗ ਵੀ ਨਹੀਂ ਹੈਗਾ ਗਾ, ਕਿ ਬੋਰਾਂ 'ਚ ਪਾਣੀ ਪੈ ਗਿਆ।
ਸਿਰਫ ਇੱਕ ਬਾਬਾ ਜੀ ਇੱਥੇ ਪਹੁੰਚਦੇ ਆ, ਬਾਬਾ ਜੀ ਕੋਲੇ ਆਏ, ਹੋਰ ਨਹੀਂ ਸਾਡੇ ਕੋਲ।
ਸੰਤ
ਜਿਵੇਂ ਜੀ ਜੀ
ਸੀਚੇਵਾਲ ਜੀ ਆਉਂਦੇ ਨੇ, ਉਹਨਾਂ ਥੱਲੇ 60-60 ਲੱਖ ਦੀਆਂ ਗੱਡੀਆਂ ਤੇ ਆਣ ਕੇ ਗੱਡੀ 'ਚ ਬਹਿ ਕੇ ਮਾੜੀ ਬੋਟ ਆਪਦੀ ਨਾਲ ਲਿਆਉਂਦੇ ਆ, ਉਹਦੇ ਵਿੱਚ ਵੀਡੀਓ ਬਣਾ ਕੇ ਉਸੇ ਟਾਈਮ ਵਾਪਸ ਚੱਲ ਜਾਂਦੇ। ਇਹਨਾਂ ਸੰਤਾਂ ਮਹਾਂਪੁਰਸ਼ਾਂ ਵਾਂਗੂ ਇਹ ਨਹੀਂ ਆਪਦੀ, ਹਾਂਜੀ ਫਿਰ ਨਾਲ ਹੀ ਲੈ ਜਾਂਦੇ ਆ।
ਅੱਛਾ, ਬੋਟ ਵੀ ਆਪਦੀ ਲਿਆ ਕੇ ਨਾਲ ਹੀ ਲੈ ਜਾਂਦੇ
ਇਹਨਾਂ ਸੰਤਾਂ ਮਹਾਂਪੁਰਸ਼ਾਂ ਵਾਂਗੂ ਇਹ ਨਹੀਂ ਕਿ ਘਰ ਘਰ ਜਾ ਕੇ ਉਹਨਾਂ ਦੇ ਲੋਕਾਂ ਦੀ ਸਾਰ ਲਈਏ ਜਾਂ ਉਹਨਾਂ ਦਾ ਪੁੱਛੀਏ, ਦੁੱਖ ਦਰਦ ਵੰਡਾਈਏ ਉਹਨਾਂ ਦਾ, ਤੇ ਬਸ ਇਹੋ ਜਿਹੇ ਇੱਥੇ ਲੀਡਰਸ਼ਿਪ ਚੱਲਣ ਡਈ ਹੈ ਜੀ।
ਬਿਲਕੁਲ, ਇਹ ਸਵਾਲ ਜ਼ਰੂਰ ਹੈ ਕਿ ਆਪਣੀ ਬੋਟ ਲਿਆਉਂਦੇ ਨੇ, 60-60 ਲੱਖ ਦੀ ਗੱਡੀ ਦੇ ਵਿੱਚ ਆਉਂਦੇ ਨੇ ਸੰਤ ਸੀਂਚੇਵਾਲ, ਤੇ ਉਸ ਤੋਂ ਬਾਅਦ ਵਾਪਸ ਜਿਹੜੀ ਹੈ ਬੋਟ ਲੈ ਜਾਂਦੇ ਨੇ, ਕਿਸ਼ਤੀ ਲੈ ਜਾਂਦੇ ਨੇ ਤੇ ਲੋਕਾਂ ਦੀ ਸਾਰ ਨਹੀਂ ਲੈਂਦੇ। ਤੇ ਇੱਥੇ ਜਿਹੜੇ ਹੜ੍ਹਾਂ ਵਰਗੇ ਹਾਲਾਤ ਜਿਹੜੇ ਹੋਏ ਹੋਏ ਨੇ, ਇਹ ਏਰੀਏ ਜਿਵੇਂ ਦੱਸ ਰਹੇ ਨੇ 14-15 ਪਿੰਡ ਨੇ ਪ੍ਰਭਾਵਿਤ ਹੋਏ ਨੇ। ਤਾਂ ਇਹ ਸਾਰੇ ਅੱਗੇ ਪਿੱਛੇ ਦੀ ਜਿਹੜੀ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਇਸ ਪਾਸੇ ਨੂੰ ਵੀ ਮੈਂ ਕਹੂੰਗਾ ਨੀਰਜ ਨੂੰ ਕਿ ਉਹ ਤਸਵੀਰ ਦਿਖਾਣ ਕਿ ਕਿਵੇਂ ਪਾਣੀ ਭਰਿਆ ਪਿਆ ਦੂਰ ਦਰਾਡੇ। ਰਹਿਰਾਸ ਸਾਹਿਬ ਦਾ ਟਾਈਮ ਹੋਇਆ ਆ। ਇਹ ਅਸੀਂ ਜਦੋਂ ਵੀ ਤੁਹਾਨੂੰ ਅਸੀਂ ਖਬਰ ਸਾਂਝੀ ਕਰਾਂਗੇ ਉਦੋਂ ਤੁਹਾਨੂੰ ਇਹ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਦੀਆਂ ਨੇ। ਜਿਵੇਂ ਇੱਧਰ ਭਾਜੀ ਖੜੇ ਹੋਏ ਨੇ ਟਰੈਕਟਰ ਦੇ ਉੱਤੇ, ਲਗਾਤਾਰ ਸੇਵਾਵਾਂ ਨਿਭਾ ਰਹੇ ਨੇ। 2 ਮਿੰਟ ਬੰਦ ਕਰ ਲਓ ਭਾਜੀ। ਜਿਵੇਂ ਇਹ ਸਾਰੀਆਂ ਚੀਜ਼ਾਂ ਇੱਥੇ ਹੋਈਆਂ ਹੋਈਆਂ ਨੇ, ਨੇੜੇ ਪਿੰਡ ਆ ਇਹ, ਐਦਾਂ ਜਦੋਂ ਹੁੰਦਾ ਸਰਕਾਰਾਂ ਦੀ ਕੀ ਡਿਊਟੀ ਬਣਦੀ ਹੈ, ਨਿਭਾਉਂਦੀਆਂ ਸਰਕਾਰਾਂ ਇੱਥੇ?
ਸਰਕਾਰਾਂ ਭਾਜੀ ਕੁਝ ਨਹੀਂ ਨਿਭਾਉਂਦੀਆਂ। 2023 ਦੇ ਵਿੱਚ ਨੁਕਸਾਨ ਜਿਹੜਾ ਹੋਇਆ ਉਹ ਅਜੇ ਤੱਕ ਸਾਡਾ ਪੂਰਾ ਨਹੀਂ ਹੋਇਆ।
ਹੂੰ ਹੂੰ
2023 'ਚ ਰੇਤਾ ਪੈ ਗਈ ਪੈਲੀਆਂ ਦੇ ਵਿੱਚ, ਖਾਲਸਾ ਐਡ ਆਈ, ਉਹਨਾਂ ਆਣ ਕੇ ਸਾਡੀ ਮਦਦ ਕੀਤੀ, ਪੈਲੀਆਂ ਬਣਾ ਕੇ ਦਿੱਤੀਆਂ।
ਹੂੰ ਹੂੰ
ਫਿਰ ਬਾਬੇ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਇਹਨਾਂ ਨੇ ਲੋਕਾਂ ਦੀਆਂ ਕਣਕਾਂ ਬੀਜ ਕੇ ਦਿੱਤੀਆਂ।
ਹੂੰ
ਹੁਣ ਸਾਲ ਇੱਕ ਕੱਢਿਆ, ਜਿਹੜਾ ਪਿਛਲਾ ਇੱਕ ਸਾਲ ਦਾ ਸਾਡਾ ਜਿਹੜਾ ਮਾੜਾ ਮੋਟੀ ਫਸਲ ਹੋਈ ਆ ਉਹ ਵੀ ਰੁੜ ਗਈ ਆ।
ਹੂੰ
ਜਿਹੜਾ ਮੰਨ ਲਾ ਐਰਕੀ ਖਰਚਾ ਲਾਤਾ, ਕਿਸੇ ਦਾ ਕਿੱਲਾ ਰੁੜ ਗਿਆ, ਕਿਸੇ ਦੇ 20 ਕਿੱਲੇ, ਕਿਸੇ ਦੇ 5 ਕਿੱਲੇ, ਤੇ ਜਿਹੜੇ ਸਾਲ ਦੀ ਪਿਛਲੀ ਕਮਾਈ ਉਹ ਵੀ ਸਾਡੀ ਰੁੜ ਗਈ।
ਹੂੰ ਹੂੰ
ਹੁਣ ਅਸੀਂ ਸਮਾਨ ਆ ਜਿਹੜਾ ਘਰੋਂ ਲੋਕਾਂ ਦੀ ਕੋਈ ਕੱਢ ਕੇ, ਕੋਈ ਕਿਤੇ ਲੈ ਗਿਆ, ਕੋਈ ਕਿਤੇ ਲੈ ਗਿਆ, ਮੱਝਾਂ ਵੀ ਕੱਢ ਕੇ ਲੋਕੀ ਬਾਹਰ ਲੈ ਜਾਂਦੀਆਂ ਆਪਦੀਆਂ ਆਪੋ ਆਪਣੀਆਂ, ਤੇ ਲੋਕੀ ਘਰੋਂ ਬੇਘਰ ਹੋਏ ਆ।
ਹੂੰ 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 ਹੂੰ
ਕੋਈ ਆਪਦੀ ਛੱਤ ਤੇ ਚੜ੍ਹ ਕੇ ਬੈਠਾ ਵਿਚਾਰਾ, ਜੋ ਹੁਣ ਕਿਸੇ ਦੀ ਭਾਵੇਂ ਕੱਖਾਂ ਦੀ ਕੁੱਲੀ ਆ, ਛੱਡਣ ਨੂੰ ਜੀਅ ਨਹੀਂ ਕਰਦਾ।
ਹੂੰ ਬਿਲਕੁਲ ਸਹੀ ਗੱਲ ਹੈ।
ਤੇ ਪਾਣੀ ਦੇ ਵਿੱਚ ਲੋਕਾਂ ਨੇ ਡੰਗਰ ਬੰਨ੍ਹ ਕੇ ਬੈਠੇ ਆ, ਤੇ ਪਾਣੀ 23 ਨੂੰ ਵੀ ਜ਼ਿਆਦਾ ਐਰਕੀ 23 ਨੂੰ ਬਰਬਾਦੀ ਜੇ ਫਿਰ ਪੁੱਛੋ ਤੇ 23 ਨੂੰ ਵੀ ਜ਼ਿਆਦਾ ਹੋ ਗਈ ਆ।
ਹੂੰ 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 ਹੂੰ
ਤੇ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਇਹਨਾਂ ਨੇ ਸਾਡੀ ਮਦਦ ਕੀਤੀ 23 ਦੇ ਵਿੱਚ ਵੀ ਤੇ ਹੁਣ 25 ਦੇ ਵਿੱਚ ਵੀ ਇਹਨਾਂ ਨੇ ਆਣ ਕੇ ਬਾਂਹ ਫੜੀ ਆ।
ਜੀ ਹੂੰ
ਜਿਹੜਾ 6800 ਰੁਪਈਆ ਸੈਂਟਰ ਸਰਕਾਰ ਨੇ ਸਾਨੂੰ ਦਿੱਤਾ ਤੇ ਮੋਦੀ ਵਾਲਾ ਮਿਲਿਆ, ਤੇ ਜਿਹੜਾ ਪੰਜਾਬ ਸਰਕਾਰ ਨੇ ਸਾਨੂੰ ਦੇਣਾ 1 ਰੁਪਈਆ ਨਹੀਂ ਸਾਨੂੰ ਅਜੇ ਤੱਕ ਮਿਲਿਆ।
ਹੂੰ
ਉਹ 23 ਵਾਲਾ ਵੀ ਨਹੀਂ ਮਿਲਿਆ ਤੇ ਹੁਣ ਸਾਨੂੰ ਇਹਨਾਂ ਕੀ ਦੇ ਦੇਣਾ।
ਕੁਛ ਨਹੀਂ ਮਿਲਿਆ। ਹੂੰ ਬਿਲਕੁਲ। ਤੇ ਹੁਣ ਕੀ ਡਿਊਟੀ ਬਣਦੀ ਹੈ ਸਰਕਾਰਾਂ ਦੀ ਕਿ ਬਾਬਾ ਜੀ ਡਿਊਟੀ ਨਿਭਾਉਣਗੇ ਇਕੱਲੇ ਆਪਣੀ?
ਹਾਂਜੀ, ਨਹੀਂ ਇਹ ਤਾਂ ਬਾਬੇ ਆ, ਸਰਕਾਰਾਂ ਨੇ ਸਾਨੂੰ ਪੁੱਛਿਆ ਹੀ ਨਹੀਂ ਉਦੋਂ ਦਾ। ਬਾਬਿਆਂ ਵਿਚਾਰਿਆਂ ਆਏ ਆ ਸਰਹਾਲੀ ਸਾਹਿਬ ਵਾਲੇ, ਇਹਨਾਂ ਜਿੱਦਣ ਦਾ ਟੁੱਟਾ ਬੰਨ ਉਦਣ ਦੇ 6:15 ਵਜੇ ਬੰਨ ਟੁੱਟਦਾ ਸੋਮਵਾਰ, ਤੇ ਘੰਟੇ ਦੇ ਵਿੱਚ ਆਣ ਕੇ ਤੇ ਵਿਚਾਰਿਆਂ ਨੇ ਆਣ ਕੇ ਲੰਗਰ ਲਾਇਆ, ਲੋਕਾਂ ਨੂੰ ਆਣ ਕੇ ਬਾਹਰ ਕੱਢਿਆ।
ਹੂੰ ਹੂੰ
ਤੇ ਸਰਕਾਰ ਇਤੋਂ ਆਉਂਦੀ ਆ, ਵੈਗਨ ਬੋਰਡ ਪਾ ਕੇ ਮਾੜਾ ਜਿਹਾ ਘੁਮਾ ਕੇ ਤੇ ਫੋਟੋਆਂ ਖਿੱਚ ਕੇ ਤੇ ਵਾਪਸ ਮੁੜ ਜਾਂਦੇ ਆ।
ਬਿਲਕੁਲ। ਤਾਂ ਇਹੀ ਗੱਲ ਸੇਮ ਰਿਪੀਟ ਜਿਹੜੀ ਹੋਈ ਆ, ਕਿਉਂਕਿ ਪਹਿਲਾਂ ਵੀ ਜਿਹੜੇ ਬਾਬਾ ਜੀ ਹੋਰੀ ਜੋ ਸੰਗਤ ਇੱਥੇ ਗੱਲ ਕਰ ਰਹੀ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਵੀ ਤਸਵੀਰਾਂ ਕਰਵਾਉਣ ਆਉਂਦੇ ਨੇ, ਫੋਟੋਆਂ ਕਰਵਾਉਣ ਆਉਂਦੇ ਨੇ, ਫੋਟੋਆਂ ਕਰਵਾਉਂਦੇ ਸਾਰ ਹੀ ਇੱਥੋਂ ਰਫੂ ਚੱਕਰ ਹੋ ਜਾਂਦੇ ਨੇ। ਪਰ ਇਸ ਦੇ ਵਿੱਚ ਸਵਾਲ ਜ਼ਰੂਰ ਨੇ ਕਿ ਸਰਕਾਰ ਨੂੰ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਜਾਂ ਫਿਰ ਇੱਥੇ ਤਸਵੀਰਾਂ ਲੈਣੀਆਂ ਚਾਹੀਦੀਆਂ ਨੇ। ਸੰਤ ਸੀਂਚੇਵਾਲ ਹੋਰਾਂ ਦੇ ਉੱਤੇ ਸਵਾਲ ਨੇ, ਕਿਉਂਕਿ ਸੰਤ ਬਾਬਾ ਜੀ ਦੀ ਗੱਲ ਹੋ ਰਹੀ ਸੀ ਕਿ ਉਹਨਾਂ ਨੇ ਬੜੀਆਂ ਇੱਥੇ ਗੱਲਾਂ ਦੱਸੀਆਂ ਕਿ ਵੀ ਸੁੱਖਾ ਸਿੰਘ ਜੀ ਨੇ ਬੜਾ ਕੰਮ ਕੀਤਾ, ਬਾਬਾ ਸੁੱਖਾ ਸਿੰਘ ਜੀ ਨੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਤੁਹਾਨੂੰ ਲਗਾਤਾਰ ਅਸੀਂ ਸੁਲਤਾਨਪੁਰ ਲੋਧੀ ਤੋਂ ਕਵਰੇਜ ਦਿਖਾਵਾਂਗੇ ਕਿ ਵੀ ਲੋਕ ਕਿਸ ਹਾਲਾਤਾਂ ਦੇ ਵਿੱਚ ਨੇ।